ਚੌਥਾ ਪਰਚਾ ਫੇਰ।
ਪੰਜ ਤਰੀਕ ਦਾ ਅੱਜ ਐਲਾਨ ਕੀਤਾ, ਕੀ ਲੱਗਦਾ ਸੁਖਾਲਿਆਂ ਸੰਗਰੂਰ ਦੇ ਵਿੱਚ bhagwant mann ਦੇ ਘਰ ਕੋਲੇ ਜਾਣ ਦੇ ਦੇਣਗੇ ਸੁਖਾਲਿਆਂ?
ਕੋਈ ਗੱਲ ਨਹੀਂ, ਡਾਂਗਾ ਮਾਰ ਲੈਣ, ਸਿਰ ਪਾੜ ਲੈਣ, ਬਚਾਵਾਂਗੇ ਇਲਾਜ। ਤੁਸੀਂ ਕਿਸੇ ਬੰਦੇ ਨੂੰ ਇੰਨਾ ਯਾਰ ਮਜਬੂਰ, ਇੰਨਾ ਜਲੀਲ ਕਰ ਦੋ, ਕਮਾਲ ਹੋਈ ਪਈ ਹੈ ਯਾਰ। ਉਹਦੇ ਭਰਾ ਨੂੰ ਵੀ ਚੱਕ ਕੇ ਸਿੱਟਤਾ ਹੁਣ, ਉਹਦੇ ਭਰਾ ਦਾ ਹੀ ਕਸੂਰ ਆ ਵੀ। ਕੱਲ੍ਹ ਨੂੰ ਉਹਦੀਆਂ ਭੈਣਾਂ ਨੇ ਉੱਤੇ ਪਰਚਾ ਦੇ ਦੇਣਗੇ। ਭੈਣ ਆ ਉਹਦੀ, ਉਹ ਪਈ ਆ, ਬਲੱਡ ਘਟਿਆ ਪਿਆ, ਟੀਕੇ ਲੱਗੀ ਜਾਂਦੇ ਆ, ਰੋਟੀ ਨਹੀਂ ਖਾਧੀ। ਉਹ ਕਹਿੰਦੀ ਇੱਕ ਵਾਰੀ ਮੈਨੂੰ ਭਾਨੇ ਨਾਲ ਮਿਲਾ ਦਿਓ। ਭਾਨਾ ਕੋਈ ਬਲਾਤਕਾਰੀ ਨਹੀਂ, ਕੋਈ ਸਮਗਲਰ ਨਹੀਂ, ਕੋਈ ਡਾਕੂ ਨਹੀਂ, ਕੋਈ ਚੋਰ ਨਹੀਂ, ਲੁਟੇਰਾ ਨਹੀਂ, ਕੋਈ ਬਲਾਤਕਾਰ ਨਹੀਂ ਕੀਤਾ, ਕੋਈ ਨਸ਼ੇ ਨਹੀਂ ਵੇਚਦਾ। ਉਹਦੇ ਨਾਲ ਇੰਨਾ ਤੁਸੀਂ ਜ਼ੁਲਮ ਢਾਹ ਰਹੇ ਹੋ ਤੇ ਮਗਰ ਪਰਿਵਾਰਾਂ ਦੇ ਹਾਲ ਦੇਖ ਲਓ। ਆਪ bhagwant ਕਹਿੰਦਾ ਰਿਹਾ ਕਿ ਇਹ ਬਦਲਾਖੋਰੀ ਦੀ ਨੀਤੀ ਕਰਦੇ ਆ ਜੀ, ਬਦਲਾਖੋਰੀ 'ਚ ਪਰਚੇ ਦਿੰਦੇ ਨੇ। ਤੂੰ ਤਾਂ ਸਭ ਨੂੰ ਛੱਡ ਗਿਆ ਪਿੱਛੇ ਯਾਰ। ਆਹ ਏਜੰਟ ਤਾਂ ਇੱਕ ਮੋਹਰਾ ਨੇ, ਅਸਲ ਤਾਂ ਪਿੱਛੇ ਸਾਰੀ ਕਹਾਣੀ ਜਿਹੜੀ ਉਹ bhagwant ਦੀ ਖੜੀ ਆ।
ਅੱਜ ਦਾ ਇਕੱਠ ਸੀ, ਬਹੁਤ ਗੱਲਾਂ ਆਈਆਂ ਵੀ ਚੀਕ ਪਵਾਤੀ ਸਰਕਾਰ ਦੀ, ਪਰ ਚੌਥਾ ਪਰਚਾ ਭਾਨੇ ਦੇ ਉੱਤੇ, ਪੰਜ ਤਰੀਕ ਨੂੰ ਲੋਕ ਆਉਣਗੇ ਜਾਂ ਹੁਣ ਇਹ ਭੈ ਕਰਨ ਖਾਣਗੇ ਲੋਕ ਵੀ ਕਿਤੇ ਸਾਡੇ ਤੇ ਨਾ ਹੋ ਜੇ?
ਚਲੋ ਫਿਰ ਜੇ ਭੈ ਖਾ ਕੇ ਘਰਾਂ 'ਚ ਬਹਿਣਾ ਠੀਕ ਹੈ, ਫਿਰ ਪਹਿਲਾਂ ਚੱਕ ਕੇ ਕਿਸੇ ਨੂੰ ਡਿਬਰੂਗੜ੍ਹ ਸਿੱਟਤਾ, ਕਦੇ ਯੂਏਪੀ ਐਨਐਸਏ ਲਾਤਾ, ਅੱਜ ਭਾਨਾ ਸਿੱਟ ਲਿਆ, ਕੱਲ੍ਹ ਨੂੰ ਮੇਰੀ ਵਾਰੀ ਆ, ਪਰਸੋਂ ਤੁਹਾਡੀ ਵਾਰੀ ਆ, ਠੀਕ ਹੈ, ਨਾ ਆਇਓ।
ਆਥਣ ਤੱਕ ਤੁਹਾਡਾ ਪਰਚੇ ਦੇ ਵਿੱਚੋਂ ਕਹਿ ਦਿੱਤਾ ਜਾਂਦਾ ਕਿ ਨਾਮ ਕੱਢ ਦਿੱਤਾ, ਤੁਹਾਡਾ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ। ਭਾਨੇ ਤੇ ਇਕੱਠ ਹੁੰਦਾ, ਭਾਨੇ ਤੇ ਇੱਕ ਹੋਰ ਪਰਚਾ ਦੇ ਦਿੱਤਾ ਜਾਂਦਾ। ਤੁਹਾਡੇ ਨਾਲ ਸਰਕਾਰ ਇਹ ਕਿਉਂ ਲਿਹਾਜ਼ ਰੱਖ ਜਾਂਦੀ ਹੈ ਫਿਰ?
ਜੇ ਤੁਹਾਨੂੰ ਲੱਗਦਾ ਵੀ ਮੈਂ ਨਰਮ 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 ਨਹੀਂ ਮੈਂ ਹੈਗਾ, ਮੈਂ ਉਦੋਂ ਜ਼ਿਆਦਾ ਜ਼ਬਰਦਸਤੀ ਨਾਲ ਪੇਸ਼ ਆਊਂ ਤੁਹਾਡੇ ਕੋਲੇ। ਤੇ ਲੋਕਾਂ ਨੂੰ ਮੈਂ ਅਪੀਲ ਕਰਦਾ, ਜੋ ਮਰਜ਼ੀ ਹੋ ਜੇ, ਇਹਨੂੰ ਚੌਵੀ ਦਿਵਸ ਸਬਕ ਜ਼ਰੂਰ ਸਿਖਾਇਓ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਵੀ ਮੁਕੱਦਮਾ ਕੁਛ ਵੀ ਮੈਨੂੰ ਕਰਾਇਆ ਜਾ ਸਕਦਾ। ਅਸੀਂ ਚੋਣ ਲੜਾਂਗੇ, ਜੇਲ੍ਹਾਂ 'ਚ ਬੈਠੇ ਵੀ ਲੜਾਂਗੇ। ਅਸੀਂ ਕਹਿੰਦੇ ਕੋਈ ਗੱਲ ਨਹੀਂ ਭਗਵੰਤ ਸਿੰਘ, ਜੇ ਤੇਰਾ ਨਹੀਂ ਦਿਲ ਭਰਿਆ, ਹਾਲੇ ਕੋਈ ਕਸਰ ਰਹਿ ਗਈ, ਚੁਕਾ ਜਿੰਨੇ ਬੰਦਿਆਂ ਨੂੰ ਚੁਕਾਉਣਾ, ਭਰਾ ਜਿੰਨੇ ਬੰਦਿਆਂ ਨੇ ਜੇਲ੍ਹਾਂ ਚੱਕ ਕੇ ਭਰਦਾ, ਲਾ ਜਿਹੜੇ ਹੋਰ ਪਰਚੇ ਪਾ ਕੇ ਤੂੰ ਜੋ ਕਟਾਉਣਾ ਤੇ ਚੈਨੀਆਂ ਖੋਹਣ ਦੇ ਪਰਚੇ, ਤਸ਼ੱਦਦ ਸੀਆਈਆਂ ਦੇ ਵਿੱਚ ਨੰਗੇ ਕਰਕੇ ਵੀਡੀਓ, ਕੀ ਕੁਛ ਤੂੰ ਕਰ ਰਿਹਾ, ਕਰਾ ਲਾ ਜੋ ਆਈਆਂ ਮਨ ਆਈਆਂ ਕਰਦਾ। ਪਰ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਨਫ਼ਰਤਾਂ ਦੀਆਂ ਕੰਧਾਂ ਇੰਨੀਆਂ ਉੱਚੀਆਂ ਨਾ ਕਰ ਕਿ ਆਪ ਦੇ ਵਾਰੀ ਕੰਧ ਇੰਨੀ ਉੱਚੀ ਹੋ ਜਾਏ ਟੱਪੀ ਨਾ ਜਾਵੇ। ਬਾਨਵੇਂ ਬੰਦੇ ਚਾ ਕੇ ਤੈਨੂੰ ਆਹ ਕੰਮ ਲਈ ਨਹੀਂ ਭੇਜਿਆ ਸੀ ਕਿ ਤੂੰ ਸਾਰੀ ਜਵਾਨੀ ਨੂੰ ਕੁਚਲਣ ਤੇ ਲੱਗ ਜਾਏਗਾ। ਬਹੁਤ ਕੰਮ ਪਿਆ Punjab ਵਾਲੇ, ਇਹੀ ਕੰਮ ਰਹੇਗਾ ਤੇਰੇ ਕੋਲੇ ਵੀ ਆਵਾਜ਼ ਹੀ ਦੱਬਣੀ ਆ। ਇਹ ਸੋਡੀ ਵਾਰੀ ਵੀ ਸਭ ਦੀ ਆਉਣੀ ਹੈ। ਜਿਹੜੇ ਆ ਤੁਸੀਂ ਮੇਰੇ ਯਾਰ ਮੂਹਰੇ ਖੜੇ ਆ ਨਾ, ਚਲੋ ਸਾਡੀ ਤਾਂ ਆਉਣੀ ਆਉਣੀ, ਸਾਡਾ ਤਾਂ ਮੱਥਾ ਲੱਗਿਆ ਵਾ ਯਾਰ। ਅਸੀਂ ਤਾਂ ਲੜਾਂਗੇ ਬਾਈ, ਅਖੀਰਲੇ ਸਾਹ ਤੱਕ ਲੜਾਂਗੇ, ਕੋਈ ਗੱਲ ਨਹੀਂ, ਜੋ ਮਰਜ਼ੀ ਕਰਦਾ ਕਰਾਉਂਦਾ, ਚਾਹੇ ਮਰਵਾ ਦੇ। ਪਰ ਇਹ ਦੇਖਿਓ ਜਿਵੇਂ ਇਹ ਕਹਾਣੀ ਤੁਹਾਡੇ ਵੀ ਜਿੰਨੇ ਤੁਸੀਂ ਚੈਨਲ ਵਾਲੇ ਆ, ਤੁਹਾਡੇ ਨਾਲ ਵੀ ਇਹ ਵਾਪਰਨੀ ਆ। ਇਹ ਮਾਵਾਂ ਦੀਆਂ ਅਸੀਸਾਂ ਨਾਲ ਲੈ, ਇਹ ਅਸੀਸ ਤਾਰ ਜਾਂਦੀ ਆ, ਅਸੀਸ ਬੰਦੇ ਨੂੰ ਤਬਾਹ ਕਰ ਦਿੰਦੀ ਆ।
ਤੁਹਾਡੇ ਵਿਰੋਧ ਕਰਨ ਵਾਲੇ ਆ, ਉਹ ਇਹ ਵੀ ਕਹਿੰਦੇ ਆ ਵੀ ਜਦੋਂ ਤੱਕ ਲੱਖਾ ਨਹੀਂ ਚੁੱਪ ਕਰਦਾ, ਕਹਿੰਦੇ ਲੱਖਾ ਭਗਵੰਤ ਤੇ ਉਹ ਕਰੀ ਜਾਂਦਾ, ਇਹਨਾਂ ਸਾਰਾ ਟੱਬਰ ਏ ਮਤਲਬ ਕਿ ਭਗ- ਭਾਨੇ ਦਾ ਸਾਰਾ ਟੱਬਰ jail ਦੇ ਵਿੱਚ ਕਰ ਦੇਣਾ, ਆਪ ਲੱਖੇ ਨੂੰ ਕੁਝ ਹੁੰਦਾ ਨਹੀਂ।
ਫਿਰ ਲੱਖੇ ਦੇ ਵੀ ਗੋਲੀ ਮਰਵਾ ਦਿਓ, ਠੀਕ ਆ, ਠੰਡੇ ਸੀਤ ਹੋ ਜਾਓਗੇ, ਮਰਵਾ ਦਿਓ। ਰਹਿ ਕਿੰਨੇ, ਲੱਖੇ ਹੀ ਰਹਿ ਗਏ, ਹੋਰ ਕਿੰਨੇ ਕੁ ਰਹਿ ਗਏ?
ਜਿਉਂਦੇ ਜੀ ਅਸੀਂ ਨਾ ਦੀਪ ਨਾਲ ਖੜੇ, ਨਾ ਅਸੀਂ ਮੂਸੇਵਾਲੇ ਦੀ ਗੱਲ ਸੁਣੀ, ਨਾ ਅਸੀਂ ਜਿਹੜੇ ਡਿਬਰੂਗੜ੍ਹ ਗਏ ਉਹਨਾਂ ਦੀ ਗੱਲ ਸੁਣੀ। ਪਰ ਮੈਂ ਵਾਰ-ਵਾਰ ਕਹਿਣਾ ਪੰਸਿਆਂ, ਇਹ ਗੱਲ ਗਲਤ ਕਰ ਰਿਹਾ, ਬਹੁਤ ਗਲਤ ਕਰ ਰਿਹਾ, ਇਹ ਨਾ ਕਰ ਯਾਰ, ਇਹ ਨਹੀਂ ਚਾਹੀਦਾ।
ਤਾਂ ਸਰਕਾਰ ਨੂੰ ਕੋਈ ਪਰਵਾਹ ਨਹੀਂ ਤੁਹਾਡੀ?
ਨਹੀਂ ਬਿਲਕੁਲ, ਇਹ ਤਾਂ ਹੁਣ ਉਹ ਰਾਹ ਫੜ ਲਿਆ ਵੀ ਅਸੀਂ ਤਾਂ ਕੁਚਲਣੇ ਕੁਚਲਣਾ, ਦੱਬਣੇ ਦੱਬਣੇ, ਹਨਾ। ਤੇ ਇਹ ਹੁਣ ਤੁਸੀਂ ਦੇਖੋ ਵੀ ਅੱਜ ਚੌਥਾ ਪਰਚਾ ਫੇਰ ਆ। ਚੌਥੇ ਪਰਚੇ ਦੇ ਵਿੱਚ ਜਦੋਂ ਭਾਨੇ ਨੂੰ ਅੱਜ ਪਟਿਆਲੇ ਵਾਲੇ ਪਰਚੇ ਜਿਹੜੀ ਚੈਨੀ ਖੋਹਣ ਦਾ ਪਾਇਆ ਸੀ, ਉਹ 'ਚ ਜਦੋਂ ਹੀ ਇਹਨਾਂ ਨੇ ਕੋਰਟ 'ਚ ਪੇਸ਼ ਕੀਤਾ ਤਾਂ ਨਾਲ ਹੀ ਨਾਲ ਉਹਨੂੰ jail ਛੱਡਣ ਤੋਂ ਪਹਿਲਾਂ ਮੋਹਾਲੀ ਵਾਲੇ ਲੈ ਗਏ। ਉੱਥੇ ਇੱਕ ਦੋ ਸੌ ਚੁਰਾਨਵੇਂ ਤਿੰਨ ਸੌ ਸਤਾਸੀ ਦਾ ਪਰਚਾ ਨਾਲ ਇਹਦੇ ਭਰਾ ਅਮਨੇ ਨੂੰ ਵੀ ਪਾਤਾ। ਜਾਣੀ ਵੀ ਘਰੇ ਕੋਈ ਛੱਡਣਾ ਹੀ ਨਹੀਂ ਬੰਦਾ। ਮਾਂ ਇਹਦੇ ਹੈ ਨਹੀਂ, ਪਿਓ ਇਹਦਾ ਬਿਰਧ ਆ, ਦਾਦੀ ਆ ਨੱਬੇ ਪਚਾਨਵੇਂ ਸਾਲ ਦੀ, ਭੈਣਾਂ ਨੇ, ਘਰੇ ਉਹਨਾਂ ਦਾ ਬੁਰਾ ਹਾਲ ਆ। ਵੀ ਇਹਨਾਂ ਨੇ ਜਿਹੜਾ ਕੋਈ ਮਾੜੀ ਮੋਟੀ ਪੈਰਵਾਈ ਕਰਦਾ, ਕੋਈ ਮਗਰ ਬੋਲਦਾ, ਮਗਰ ਕੋਈ ਇਕੱਠ ਬੱਠ ਕਰਦਾ, ਉਹ ਵੀ ਨਾ ਬਖਸ਼ੋ, ਉਹ ਵੀ ਚੱਕ ਲਓ ਸਾਰੇ। ਹੁਣ ਇਹਦਾ Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਹਾਡੇ ਤੇ ਖੜ ਗਈ ਗੱਲ ਆ ਕੇ। ਤੁਸੀਂ ਕੀ ਸੋਚਦੇ ਹੋ ਜੇ ਇੰਨਾ ਜ਼ਬਰ ਹੋਣ ਤੋਂ ਬਾਅਦ ਵੀ ਯਾਰ ਆਪਾਂ ਜੇ ਘਰਾਂ 'ਚ ਹਲੇ ਵੀ ਚੁੱਪ ਕਰਕੇ ਐਂ ਬੈਠੇ ਰਹੇ, ਨਾ ਵਿਰੋਧ ਕੀਤਾ ਉੱਠ ਕੇ, ਨਾ ਕੁਛ ਬੋਲੇ, ਤਾਂ ਫਿਰ ਸਮਝ ਲਓ ਕਹਾਣੀ ਸਭ ਦੀ ਖਤਮ ਹੈ ਤੇ ਬਾਰੀ ਸਭ ਦੀ ਆ ਜਾਣੀ।
ਲੋਕ ਤਾਂ ਬੋਲੇ ਆ, ਲੋਕ ਤਾਂ ਆਏ ਆ, ਪਰ ਸਰਕਾਰ ਲੋਕਾਂ ਦੀ ਪਰਵਾਹ ਨਹੀਂ ਕਰ ਰਹੀ, ਇਹ ਗੱਲ ਦੇਖੋ।
ਨਹੀਂ, ਹਾਲੇ ਉਵੇਂ ਨਹੀਂ, ਘਰ ਘਰ ਚੋਂ ਬੰਦਾ ਨਿਕਲੇ, ਪੂਰੇ Punjab ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦਾ ਇਕੱਠ ਹੋਵੇ, ਸਾਰੇ ਜ਼ਿਲ੍ਹਿਆਂ 'ਚ ਲੋਕ ਸੜਕਾਂ ਤੇ ਹੋਣ, ਫਿਰ ਗੱਲ ਬਣਨੀ ਆ। ਪਰ ਮੈਂ ਵਾਰ-ਵਾਰ ਕਹਿਣਾ, ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਇਹ ਲੱਗਿਆ ਵੀ ਕਿਸੇ ਤਰੀਕੇ ਨਾਲ ਇਸ ਮਸਲੇ ਨੂੰ ਭੜਕਾਹਟ 'ਚ ਲਿਆ ਕੇ ਨੌਜਵਾਨੀ ਤੋਂ ਗਲਤ ਕੰਮ ਕਰਾ ਕੇ ਤੇ ਲੀਹੋਂ ਲਾਗੇ ਗੱਲ ਨੂੰ। ਮੈਂ ਵਾਰ-ਵਾਰ ਅਪੀਲ ਕਰਦਾ ਵੀ ਜਾਬਤੇ 'ਚ ਰਹਿ ਕੇ, ਸ਼ਾਂਤੀ 'ਚ ਰਹਿ ਕੇ ਆਪਾਂ ਸੰਘਰਸ਼ ਕਰਨਾ, ਸ਼ਾਂਤਮਈ ਤਰੀਕੇ ਨਾਲ ਆਪਾਂ ਦਿੱਲੀ ਜਿੱਤ ਕੇ ਅਸੀਂ ਆਪਾਂ ਹੁਣ ਵੀ ਜਿੱਤਣਾ। ਕੋਈ ਗੱਲ ਨਹੀਂ, ਇਹ ਕੁੱਟਦੇ ਆ, ਮਾਰਦੇ ਆ, ਡਾਂਗਾ ਮਾਰਦੇ ਆ, ਸਿਰ ਪਾੜਦੇ ਪਾੜ ਲੈਣ ਦੇ, ਜੇਲ੍ਹਾਂ ਸਿੱਟਦੇ ਸਿੱਟ ਲੈਣ ਦੇ, ਪਰਵਾਹ ਨਹੀਂ ਕਰਨੀ। ਪਰ ਕੋਈ ਵੀ ਕਾਰਵਾਈ, ਮੈਂ ਤੁਹਾਨੂੰ ਬੇਨਤੀ ਕਰਦਾ, Punjab ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ, ਬੜਾ ਨੁਕਸਾਨ ਝੱਲਿਆ Punjab ਨੇ। ਜਵਾਨੀ ਮਸਾਂ ਮਾੜੀ ਜਿਹੀ ਪੁੰਗਰੀ ਹੈ, ਮਸਾਂ ਮਾੜੀ ਜਿਹੀ ਗੱਲ ਤੁਰੀ ਆ ਅੱਗੇ, ਮਸਾਂ Punjab ਦੀ ਜਵਾਨੀ ਜਾਗੀ ਵੀ ਅੰਦੋਲਨ ਤੋਂ ਬਾਅਦ, ਕਿਸਾਨੀ ਤੋਂ ਬਾਅਦ। ਇਹ ਦੁਬਾਰਾ ਫਿਰ ਕੁਚਲ ਦੇਣਾ ਚਾਹੁੰਦੇ, ਦੱਬ ਦੇਣਾ ਚਾਹੁੰਦੇ ਆ, ਇਸੇ ਕਰਕੇ ਇਹ ਸਾਰਾ ਜਿਹੜਾ ਮਾਹੌਲ ਬਣ ਰਿਹਾ।
ਇਹ ਇਹ ਤਾਂ ਲੱਖੇ ਇੱਕ ਇੱਥੇ ਵੀ ਗੱਲ ਆ, ਜਿਵੇਂ ਪਰਚੇ ਤੇ ਪਰਚਾ, ਲਗਾਤਾਰ jail, ਹਾਲੇ ਜ਼ਮਾਨਤ ਵਾਲੇ ਪਾਸੇ ਤਾਂ ਗੱਲ ਜਾਂਦੀ ਨਹੀਂ, ਉਦੋਂ ਨੂੰ ਪਹਿਲਾਂ ਇੱਕ ਹੋਰ ਪਰਚਾ ਦਿੱਤਾ। ਐਂ ਕਈ ਵਾਰ ਬੰਦੇ ਟੁੱਟ ਜਾਂਦੇ ਹੁੰਦੇ, ਕਈ ਵਾਰ ਜਿਹੜਾ ਸਿਸਟਮ ਹੁੰਦਾ, ਪ੍ਰਬੰਧ ਹੁੰਦਾ, ਜਿਹਨੂੰ ਸੁਧਾਰ ਘਰ ਵੀ ਕਹਿੰਦੇ ਆ ਜਾਂ ਸੀ ਆਈ ਕਹਿੰਦੇ ਆ, ਇਹ ਇਨਕਲਾਬੀਆਂ ਜਾਂ ਬੋਲਣ ਵਾਲਿਆਂ ਨੂੰ ਤੋੜਨ ਲਈ ਹੁੰਦਾ, ਨਾ ਕਿ ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਤੋੜਨ ਲਈ। ਲੱਗਦਾ ਵੀ ਟੁੱਟ ਜਾਣ।
ਬਿਲਕੁਲ ਇਹ ਤੋੜਨ ਲਈ ਹੈ, ਪਰ ਮੈਂ ਮੈਨੂੰ ਮਾਣ ਹੈ ਮੇਰੇ ਭਰਾ ਤੇ ਛੋਟੇ ਤੇ ਕਿ ਟੁੱਟੂਗਾ ਨਹੀਂ, ਨਿਖਰ ਕੇ ਨਿਕਲੂਗਾ। ਮੇਰੀ ਗੱਲ ਸੁਣੋ, ਇੱਥੇ ਨੌ ਸੌ ਜਾਂ ਹਜ਼ਾਰ ਸਾਲ ਦੇ ਕਰੀਬ ਮੁਗਲਾਂ ਦਾ ਰਾਜ ਰਹਿ ਗਿਆ, ਕੀ ਕੁਛ ਨਹੀਂ ਹੋਇਆ ਲੋਕਾਂ ਨਾਲ, ਬੱਚੇ ਤੱਕ ਮਾਰ ਦਿੱਤੇ ਗਏ, ਕੀ ਲੋਕ ਦੱਬ ਲਏ ਗਏ, ਕੀ ਲੋਕ ਬੋਲੇ ਨਹੀਂ, ਕੀ ਲੋਕ ਉੱਠੇ ਨਹੀਂ? ਉੱਠਦੇ ਨੇ, ਬੋਲਦੇ ਨੇ ਯਾਰ। ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਦੋ ਸਾਲ ਗਏ, ਤਿੰਨ ਸਾਲ ਆ, ਕੋਈ ਗੱਲ ਨਹੀਂ, ਆ ਚੌਵੀ ਆ ਗਈ, ਲੋਕ ਹੁਣੀ ਦੱਸ ਦੇਣਗੇ। ਇਸੇ ਦਿਨ ਮੈਂ ਆਪਾਂ ਉਹਦੇ ਗੱਲ ਕੀਤੀ ਸੀ ਇਹ ਚੌਦਾਂ ਨੂੰ, ਉੱਥੇ ਦਮਦਮਾ ਸਾਹਿਬ ਤੁਰਨ ਲੱਗਿਆ ਨੇ ਯਾਤਰਾ ਤੇ। ਕਿ ਅਸਲ ਅਸੀਂ ਇਹਨਾਂ ਦੀ ਅੱਖ 'ਚ ਇਸੇ ਕਰਕੇ ਰੜਕਦੇ ਹਾਂ ਵੀ ਅਸੀਂ ਕਰਤਾ ਐਲਾਨ ਵੀ ਅਸੀਂ ਲੜਾਂਗੇ ਭਾਈ ਚੋਣ। ਅੱਜ ਮੈਂ ਮੈਂ ਫਿਰ ਕਹਿੰਦਾ ਅਸੀਂ ਪੂਰੇ Punjab 'ਚ ਬੰਦੇ ਖੜੇ ਕਰਾਂਗੇ, ਲੜਾਂਗੇ ਵੀ। ਤੇ ਜਿਵੇਂ ਲੋਕਾਂ ਨੇ ਜ਼ੁਲਮ ਦੀ ਜੜ ਪੱਟੀ ਹੈ ਇੱਥੋਂ ਪਹਿਲਾਂ ਜਿਮਨੀ ਚੋਣ 'ਚ ਸੰਗਰੂਰ ਤੋਂ, ਐਂ ਜੜ ਪੂਰੇ Punjab 'ਚ ਜੇ ਪੱਟਣੀ ਹੈ ਤੇ ਗੱਲ ਸਾਡੇ Punjab ਦੀ ਹੋਵੇ, ਖੇਤਰੀ ਧਿਰ ਦਾ ਉੱਭਰਨਾ ਬਹੁਤ ਜ਼ਰੂਰੀ ਹੈ ਜਿਹੜੀ Punjab ਤੋਂ ਚੱਲੇ।
ਜਿਵੇਂ ਤੁਸੀਂ ਪੰਜ ਤਰੀਕ ਦਾ ਅੱਜ ਐਲਾਨ ਕੀਤਾ, ਕੀ ਲੱਗਦਾ ਸੁਖਾਲਿਆਂ ਸੰਗਰੂਰ ਦੇ ਵਿੱਚ bhagwant mann ਦੇ ਘਰ ਕੋਲੇ ਜਾਣ ਦੇ ਦੇਣਗੇ ਸੁਖਾਲਿਆਂ?
ਕੋਈ ਗੱਲ ਨਹੀਂ, ਡਾਂਗਾ ਮਾਰ ਲੈਣ, ਸਿਰ ਪਾੜ ਲੈਣ, ਜਾਵਾਂਗੇ ਲਾਜ਼ਮੀ। ਜੋ ਵੀ ਰਣਨੀਤੀ ਜਥੇਬੰਦੀਆਂ ਦੀ ਹੋਊਗੀ ਉਹਨਾਂ ਨਾਲ ਤੈਅ ਕਰਕੇ ਹੀ, ਮੀਟਿੰਗ ਕਰਕੇ ਹੀ ਅੱਗੇ ਵਿਚਾਰ ਕੇ ਪ੍ਰੋਗਰਾਮ ਦਿੱਤਾ ਇਹ। ਅੱਗੇ ਜੋ ਹੋਊ ਦੇਖੀ ਜਾਊਗਾ। ਪਰ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਸ਼ਾਂਤਮਈ ਰਹੋ। ਇਹ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਉਲਝਾਇਆ ਜਾਵੇ ਨੌਜਵਾਨਾਂ ਨੂੰ, ਭੜਕਾਹਟ 'ਚ ਨਾ ਆਇਓ। ਇਸੇ ਕਰਕੇ ਆਪਾਂ ਜਿੱਤਾਂਗੇ। ਕੋਈ ਨਹੀਂ ਯਾਰ, ਇਹ ਤਾਂ ਚੱਲਦਾ ਹੀ ਹੁੰਦਾ। ਇਹ ਜਿਹੜੀ ਦਮਨ ਦੀ ਨੀਤੀ ਆ ਨਾ, ਇਹ ਤਾਂ ਪਹਿਲੀਆਂ ਸਰਕਾਰਾਂ ਵੇਲੇ ਵੀ ਚੱਲੀ, ਪਰ ਉਹਨਾਂ ਨੇ ਇੰਨਾ ਨਹੀਂ ਯਾਰ ਵੀ ਤੁਸੀਂ ਕਿਸੇ ਬੰਦੇ ਨੂੰ ਇੰਨਾ ਯਾਰ ਮਜਬੂਰ, ਇੰਨਾ ਜਲੀਲ ਕਰ ਦੋ। ਕਮਾਲ ਹੋਈ ਪਈ ਹੈ ਯਾਰ, ਉਹਦੇ ਭਰਾ ਨੂੰ ਵੀ ਚੱਕ ਕੇ ਸਿੱਟਤਾ। ਹੁਣ ਉਹਦੇ ਭਰਾ ਦਾ ਹੀ ਕਸੂਰ ਆ ਵੀ ਉਹਦਾ ਭਰਾ ਤਾਂ ਕਦੇ ਭਾਨੇ ਦੇ ਨਾਲ ਕਿਸੇ ਵੀਡੀਓ 'ਚ ਵੀ ਨਜ਼ਰ ਨਹੀਂ ਆਇਆ ਹੋਣਾ, ਕਿਸੇ ਏਜੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ। ਚਲ ਭਾਨਾ ਨਾਲ ਪੈਸੇ ਲੋਕਾਂ ਦੇ ਕਢਾਉਣ ਖਾਤਰ ਫੋਨ ਕਰਦਾ ਸੀ ਤਾਂ ਉਹਦੇ ਪਰਚੇ ਹੋਈ ਜਾਂਦੇ ਨੇ, ਪਰ ਉਹ ਉਹ ਵੀ ਚੱਕ ਕੇ ਰਗੜਤਾ। ਕੱਲ੍ਹ ਨੂੰ ਇਹਦੀਆਂ ਭੈਣਾਂ ਨੇ ਉੱਤੇ ਪਰਚਾ ਦੇ ਦੇਣਗੇ, ਦੇਣਗੇ, ਤੂੰ ਦੇਖ ਲਿਓ।
ਜਿਵੇਂ ਤੁਸੀਂ ਭੈਣਾਂ ਦੀ ਗੱਲ ਕਰੀ ਆ, ਤੁਸੀਂ ਆਖਿਆ ਕਿ ਮੇਰਾ ਜਿਵੇਂ ਸਿੱਧੂ ਨੇ ਸਵਾਲ ਕੀਤਾ ਸੀ ਕਿ ਤੋੜਨ ਦੇ ਲਈ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਠੀਕ ਆ, ਇੱਕ ਗੱਲ ਮੰਨ ਲਈ ਕਿ Bhana Sidhu ਨਹੀਂ ਟੁੱਟੂਗਾ, ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਵੀ ਮੰਨ ਲਈਏ ਕਿ ਅਮਨਾ ਨਹੀਂ ਟੁੱਟੂਗਾ, ਪਰ ਪਿੱਛੇ ਪਰਿਵਾਰ ਵੀ ਆ, ਭੈਣਾਂ ਵੀ ਨੇ। ਜਿਵੇਂ ਪਿਛਲੇ ਦਿਨੀ ਦਾਦੀ ਦੀ ਵੀ ਵੀਡੀਓ ਜਿਹੜੀ ਆ, ਉਹਨਾਂ ਦੇ ਫਾਦਰ ਸਾਹਿਬ ਦੀ ਵੀਡੀਓ, ਇੱਕ ਭਾਵੁਕ ਵੀਡੀਓ ਜਿਹੜੀ ਆ ਸਾਹਮਣੇ ਆਉਂਦੀ ਆ, ਕੀ ਲੱਗਦਾ ਕਿ ਪਰਿਵਾਰ ਨੂੰ ਦੇਖ ਕੇ ਕਈ ਵਾਰ ਪਿੱਛੇ ਹਟਣਾ ਪੈ ਸਕਦਾ ਆ?
ਤੁਸੀਂ ਇਹ ਦੇਖੋ, ਭੈਣ ਆ ਉਹਦੀ, ਉਹ ਪਈ ਆ, ਬਲੱਡ ਘਟਿਆ ਪਿਆ, ਟੀਕੇ ਲੱਗੀ ਜਾਂਦੇ ਆ, ਰੋਟੀ ਨਹੀਂ ਖਾਧੀ। ਉਹ ਕਹਿੰਦੀ ਇੱਕ ਵਾਰੀ ਮੈਨੂੰ ਭਾਨੇ ਨਾਲ ਮਿਲਾ ਦਿਓ। ਸੋ ਇਹ ਪਿਆਰ ਤਾਂ ਬਾਈ, ਮੁਹੱਬਤ ਤਾਂ ਪਰਿਵਾਰ ਦੀ, ਭੈਣਾਂ ਭਰਾਵਾਂ ਦੀ ਹੁੰਦੀ ਆ। ਪਰ ਯਾਰ ਹੈਰਾਨੀ ਹੋ ਗਈ ਵੀ ਹੈਰਾਨੀ ਵਾਲੀ ਗੱਲ ਦੇਖੋ, ਭਾਨਾ ਕੋਈ ਬਲਾਤਕਾਰੀ ਨਹੀਂ, ਕੋਈ ਸਮਗਲਰ ਨਹੀਂ, ਕੋਈ ਡਾਕੂ ਨਹੀਂ, ਕੋਈ ਚੋਰ ਨਹੀਂ, ਲੁਟੇਰਾ ਨਹੀਂ, ਕੋਈ ਬਲਾਤਕਾਰ ਨਹੀਂ ਕੀਤਾ, ਕੋਈ ਨਸ਼ੇ ਨਹੀਂ ਵੇਚਦਾ। ਉਹਦੇ ਨਾਲ ਇੰਨਾ ਤੁਸੀਂ ਜ਼ੁਲਮ ਢਾਹ ਰਹੇ ਹੋ ਤੇ ਮਗਰ ਪਰਿਵਾਰਾਂ ਦੇ ਹਾਲ ਦੇਖ ਲਓ ਯਾਰ। ਆਪ bhagwant ਕਹਿੰਦਾ ਰਿਹਾ ਕਿ ਇਹ ਬਦਲਾਖੋਰੀ ਦੀ ਨੀਤੀ ਕਰਦੇ ਆ ਜੀ, ਬਦਲਾਖੋਰੀ 'ਚ ਪਰਚੇ ਦਿੰਦੇ ਨੇ। ਤੂੰ ਤਾਂ ਸਭ ਨੂੰ ਛੱਡ ਗਿਆ ਪਿੱਛੇ ਯਾਰ। ਇੰਨੀ ਬਦਲਾਖੋਰੀ ਹੁੰਦੀ ਹੈ। ਬੋਲਦੇ ਕਿਹਦੇ ਨਹੀਂ ਖਿਲਾਫ ਲੋਕ? ਤੂੰ ਕਿਹਦੇ ਖਿਲਾਫ ਨਹੀਂ ਬੋਲਿਆ? ਤੂੰ ਕੈਪਟਨ ਦੇ ਖਿਲਾਫ ਨਹੀਂ ਬੋਲਿਆ ਕਿ ਬਾਦਲਾਂ ਖਿਲਾਫ ਨਹੀਂ ਬੋਲਿਆ? ਲੋਕ ਅੱਜ ਤੇਰੇ ਖਿਲਾਫ ਬੋਲੇ। ਸਰਕਾਰ ਨੂੰ ਸਵਾਲ ਤਾਂ ਹੋਣਗੇ ਯਾਰ, ਸਾਡੇ ਸਵਾਲ ਹੀ ਨਹੀਂ ਨਾ। ਅਸੀਂ ਕੋਈ ਡਾਂਗ ਥੋੜੀ ਮਾਰੀ ਹੈ ਜਾਂ ਉਹਦੇ ਕੋਈ ਖਾਲ ਵਾਹੇ ਅਸੀਂ, ਵੱਟ ਵਾਹੇ ਆ। ਸਾਡੇ ਸਵਾਲਾਂ ਵਿੱਚ ਚਿੱਟਾ ਕਿਉਂ ਨਹੀਂ ਰੁਕਦਾ ਭਾਈ? ਬੇਫਜ਼ੂਲ ਤੁਸੀਂ ਪੈਸਾ Punjab ਦਾ ਪਾਣੀ ਨੂੰ ਬਹਾ ਰਹੇ ਆ, ਇਹ ਕਿਉਂ ਹੈ? ਪ੍ਰਵਾਸ ਹੋ ਰਿਹਾ ਜਵਾਨੀ ਦਾ, ਇਹ ਰੋਕਿਆ ਜਾਵੇ, ਬੇਰੁਜ਼ਗਾਰੀ ਘਟਾਈ ਜਾਵੇ। ਕਿੰਨੇ ਮਸਲੇ ਨੇ Punjab ਦੇ, ਪਾਣੀ ਸੁੱਕ ਚੱਲੇ, ਦਰਿਆਵਾਂ ਦੇ ਪਲੀਤ ਹੋ ਚੱਲੇ, ਇਹ ਸਾਰੇ ਉਹ ਮਸਲੇ ਨੇ ਜਿਹੜੇ ਬੋਲੀ ਮਾਰੀ ਜਾ ਰਹੀ ਹੈ। ਸਕੂਲਾਂ 'ਚ ਕੋਈ ਫੜਿਆ ਗਿਆ? ਤਸਕਰ ਫੜੇ ਜਾਂਦੇ ਆ ਜਾਂ ਕੋਈ ਹੋਰ? ਤੁਸੀਂ ਦੇਖੋ, ਕਿੰਨੀਆਂ ਦਰਖਾਸਤਾਂ ਨੇ ਏਜੰਟਾਂ ਦੇ ਖਿਲਾਫ, ਕਿੱਡੀਆਂ ਵੱਡੀਆਂ, ਚੌਦਾਂ ਹਜ਼ਾਰ ਕਰੋੜ ਰੁਪਏ ਦੀ ਠੱਗੀ ਆ Punjab 'ਚ। ਕਿੰਨੇ ਕੁ ਏਜੰਟ ਜੇਲ੍ਹਾਂ 'ਚ ਬੈਠੇ ਆ, ਕਿਸੇ ਕੋਲ ਲਾਇਸੈਂਸ ਨਹੀਂ, ਬਿਨਾਂ ਲਾਇਸੈਂਸ ਤੋਂ ਕਿੰਨੇ ਥਾਂ ਥਾਂ ਤੇ ਦੁਕਾਨਾਂ ਖੋਲ੍ਹ ਕੇ, ਮੈਂ ਨਹੀਂ ਕਹਿੰਦਾ ਸਾਰੇ ਇੱਕੋ ਜਿਹੇ ਆ, ਸਾਰੇ ਠੱਗ ਆ, ਵੀ ਚੰਗੇ ਵੀ ਹੋਣਗੇ, ਚੰਗਾ ਕੰਮ ਵੀ ਕਰਦੇ ਹੋਣਗੇ, ਪਰ ਠੱਗ ਵੱਡੇ ਪੱਧਰ ਤੇ ਆ। ਉਹ ਬੈਠੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਹੈ? ਲੋਕ ਕਿੰਨੀਆਂ ਦਰਖਾਸਤਾਂ ਲੈ ਕੇ ਥਾਣਿਆਂ 'ਚ ਜਾਂਦੇ ਆ, ਮੰਤਰੀਆਂ ਕੋਲੇ, ਐਮ ਐਲ ਏ ਕੋਲੇ ਪਿੱਟਦੇ ਆ ਵੀ ਸਾਡਾ ਇੰਨੀ ਠੱਗੀ ਵੱਜ ਗਈ, ਅਸੀਂ ਤਾਂ ਜ਼ਮੀਨ ਵੀ ਵੇਚਤੀ, ਘਰ ਵੀ ਵਿਕ ਗਿਆ, ਬਿਲਕਦੇ ਆ ਲੋਕ। ਉਹੀ ਭਾਨੇ ਕੋਲ ਬਿਲਕਦੇ ਸੀ, ਭਾਨੇ ਨੇ ਉਹਨਾਂ ਦਾ ਦਰਦ ਸਮਝਿਆ, ਸੁਣੀ ਗੱਲ ਤੇ ਉਹਨਾਂ ਨੂੰ ਪੈਸੇ ਯਾਰ ਕਢਾਏ ਆ ਭਾਨੇ ਨੇ ਕਿੰਨੇ ਰੁਪਈਏ, ਤੇ ਅੱਜ ਉਹ ਭਾਨਾ ਅੰਦਰ ਹੈ ਤੇ ਏਜੰਟ ਉਹੀ ਏਜੰਟ ਦਰਖਾਸਤਾਂ ਦੇ ਕੇ, ਆਹ ਏਜੰਟ ਤਾਂ ਇੱਕ ਮੋਹਰਾ ਨੇ, ਅਸਲ ਤਾਂ ਪਿੱਛੇ ਸਾਰੀ ਕਹਾਣੀ ਜਿਹੜੀ ਉਹ bhagwant ਦੀ ਖੜੀ ਆ। bhagwant ਚਾਹੁੰਦਾ ਵੀ ਮੈਂ ਕੋਈ ਵੀ ਬੰਦਾ ਮਸਲ ਕੇ ਰੱਖ ਦੇਣੇ ਆ ਸਾਰੇ, ਕੋਈ ਬੰਦਾ ਚਾਹੇ ਉਹ ਖਹਿਰੇ ਵਰਗਾ ਹੋਵੇ, ਚਾਹੇ ਲੱਖੇ ਵਰਗਾ, ਚਾਹੇ ਭਾਨੇ ਵਰਗਾ, ਚਾਹੇ ਕੋਈ ਹੋਰ ਹੈ, ਮੈਂ ਆਵਾਜ਼ ਨਹੀਂ ਬੁਲੰਦ ਕਰਨ ਦੇਣੀ, ਮੈਂ ਰਗੜ ਦੇਣੇ ਆ ਡੰਡੇ ਦੇ ਜ਼ੋਰ ਦੇ ਉੱਤੇ, ਪੁਲਿਸ ਦੀ ਬਲ ਦੇ ਨਾਲ ਮੈਂ ਇਹ ਰਾਜ ਕਰਨਾ। ਪਰ
ਤੁਸੀਂ ਤੁਸੀਂ ਇਹਦੇ ਵਿੱਚ ਕਹਿੰਦੇ ਹੋ ਵੀ ਮੈਂ ਅਸੀਂ ਨਾਲ ਖੜੇ ਹਾਂ, ਪਰ ਤੁਹਾਨੂੰ ਲੱਗਦਾ ਵੀ ਜਿਵੇਂ ਅੱਜ ਦਾ ਇਕੱਠ ਸੀ, ਬਹੁਤ ਗੱਲਾਂ ਆਈਆਂ ਵੀ ਚੀਕ ਪਵਾਤੀ ਸਰਕਾਰ ਦੀ, ਪਰ ਚੌਥਾ ਪਰਚਾ ਭਾਨੇ ਦੇ ਉੱਤੇ, ਪੰਜ ਤਰੀਕ ਨੂੰ ਲੋਕ ਆਉਣਗੇ ਜਾਂ ਹੁਣ ਇਹ ਭੈ ਕਰਨ ਖਾਣਗੇ ਲੋਕ ਵੀ ਕਿਤੇ ਸਾਡੇ ਤੇ ਨਾ ਹੋ ਜੇ?
ਚਲੋ ਫਿਰ ਜੇ ਭੈ ਖਾ ਕੇ ਘਰਾਂ 'ਚ ਬਹਿਣਾ ਠੀਕ ਹੈ, ਫਿਰ ਪਹਿਲਾਂ ਚੱਕ ਕੇ ਕਿਸੇ ਨੂੰ ਡਿਬਰੂਗੜ੍ਹ ਸਿੱਟਤਾ, ਕਦੇ U A P N S A ਲਾਤਾ, ਅੱਜ ਭਾਨਾ ਸਿੱਟ ਲਿਆ, ਕੱਲ੍ਹ ਨੂੰ ਮੇਰੀ ਵਾਰੀ ਆ, ਪਰਸੋਂ ਤੁਹਾਡੀ ਵਾਰੀ ਆ, ਠੀਕ ਹੈ, ਨਾ ਆਇਓ। ਇਹ ਤਾਂ ਉੱਠਣਾ ਹੀ ਪੈਣਾ ਹੈ। ਦਹਿਸ਼ਤ ਦਾ ਜਿਹੜਾ ਚੱਕਰਵਿਊ ਚਲਾਇਆ ਗਿਆ, ਡਰ ਪਾ ਬਿਠਾਇਆ ਜਾ ਰਿਹਾ। ਤੁਸੀਂ ਦੇਖੋ ਰਾਤ ਕਈ ਮੁੰਡਿਆਂ ਨੂੰ ਇੱਥੇ ਫੋਨ ਕੀਤੇ ਸੱਚੋ ਨੇ, ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਆ, ਉਹਨਾਂ ਨੂੰ ਤੁਸੀਂ ਜਾਣਾ ਨਹੀਂ ਉੱਥੇ, ਪਰ ਮੈਂ ਕਹਿੰਦਾ ਧੰਨਵਾਦ ਉਹਨਾਂ ਦਾ ਯਾਰ, ਇੰਨੀ ਠੰਡ ਟਿਕੇ ਬੈਠੇ ਰਹੇ ਲੋਕ, ਕਿੱਡੀ ਕਿੱਡੀ ਦੂਰੋਂ ਚੱਲ ਕੇ ਆਏ ਆ, ਬਹੁਤ ਵੱਡਾ ਸਾਥ ਦਿੱਤਾ। ਮੈਂ ਕਹਿੰਦਾ ਪੰਜ ਨੂੰ ਇਦੋਂ ਵੱਡਾ ਹੋਣਾ ਚਾਹੀਦਾ। ਤੇ ਮੈਂ ਬਾਰ-ਬਾਰ ਕਹਿੰਦਾ, ਸਾਡੇ ਕੋਈ ਆ ਕੇ ਚਾਹੇ ਪੁਲਿਸ ਸਾਨੂੰ ਡਾਂਗਾਂ ਨਾਲ ਕੁੱਟਦੀ ਹੈ, ਜੇਲ੍ਹਾਂ ਚੱਕ ਸਿੱਟਦੀ ਹੈ, ਪਰਚੇ ਦਿੰਦੀ ਹੈ, ਸ਼ਾਂਤਮਈ ਤਰੀਕੇ 'ਚ ਆਉਣਾ, ਕਿਸੇ ਨਾਲ ਉਲਝਣਾ ਨਹੀਂ। ਤੇ ਉਹ ਉਲਝਾ ਦੇ ਚੱਕਰ ਦੇ ਵਿੱਚ ਤੁਸੀਂ ਕੱਲ੍ਹ ਨੂੰ ਫਸੋ ਤੇ ਫਿਰ ਤੁਸੀਂ ਸਾਡੇ ਸਿਰ ਇਲਜ਼ਾਮ ਆ ਜਾਂਦਾ, ਲੱਖੇ ਵਰਗਿਆਂ ਨੇ, ਫਲਾਨੇ ਵਰਗਿਆਂ ਨੇ ਇੱਥੇ ਮੁੰਡੇ ਫਸਾਤੇ ਜੀ, ਮਰਵਾਤੇ ਜੀ। ਕਿਉਂਕਿ ਨੁਕਸਾਨ ਪਹਿਲਾਂ Punjab ਦਾ ਮੈਂ ਵਾਰ-ਵਾਰ ਕਹਿੰਦਾ ਹੋਇਆ, ਤਾਂ ਸ਼ਾਂਤਮਈ ਤਰੀਕੇ ਨਾਲ ਮੈਂ ਪੰਜ ਨੂੰ ਕੱਟ ਚ ਆਉਣਾ।
ਇੱਕ ਗੱਲ ਦੱਸਿਓ, ਤੁਹਾਡੇ ਤੇ ਪਰਚਾ ਹੁੰਦਾ, ਮਹਿਰਾਜ ਇਕੱਠ ਰੱਖਿਆ ਜਾਂਦਾ, ਆਥਣ ਤੱਕ ਤੁਹਾਡਾ ਪਰਚੇ ਦੇ ਵਿੱਚੋਂ ਕਹਿ ਦਿੱਤਾ ਜਾਂਦਾ ਕਿ ਨਾਮ ਕੱਢ ਦਿੱਤਾ, ਤੁਹਾਡਾ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ। ਭਾਨੇ ਤੇ ਇਕੱਠ ਹੁੰਦਾ, ਭਾਨੇ ਤੇ ਇੱਕ ਹੋਰ ਪਰਚਾ ਦੇ ਦਿੱਤਾ ਜਾਂਦਾ। ਤੁਹਾਡੇ ਨਾਲ ਸਰਕਾਰ ਇਹ ਕਿਉਂ ਲਿਹਾਜ਼ ਰੱਖ ਜਾਂਦੀ ਹੈ ਫਿਰ?
ਲਿਹਾਜ਼ ਦੀ ਗੱਲ ਨਹੀਂ ਹੁੰਦੀ, ਦਰਅਸਲ ਗੱਲਾਂ ਪਤਾ ਕਈ ਹੁੰਦੀਆਂ ਨੇ। ਜਿਵੇਂ ਹੁਣ ਆਪਣੇ ਹਾਲਾਤ ਇਹ ਬਣੇ ਹੋਏ ਨੇ, ਇਹਨੂੰ ਇਹ ਲੱਗਣ ਲੱਗ ਗਿਆ ਵੀ ਯਾਰ ਸਰਕਾਰ ਦੀ ਇੱਕ ਗੱਲੋਂ ਬਹੁਤ ਬਦਨਾਮੀ ਹੁੰਦੀ ਆ ਵੀ ਹਰ ਬੰਦਾ ਕਹਿੰਦਾ ਯੂ ਟਰਨ ਮਾਰਦੇ ਆ, ਇਹ ਪਿੱਛੇ ਹਟ ਜਾਂਦੇ ਆ। ਇਹ ਇਕੱਠ ਨੂੰ ਇਹ ਕਹਿੰਦਾ ਕੈਪਟਨ ਕਿਹੜਾ ਹਠੀ ਸੀਗਾ, ਮੈਂ ਤਾਂ ਕੈਪਟਨ ਨੂੰ ਮਾਤ ਪਾਉਂਗਾ। ਆਪਾਂ ਸੁਣਦੇ ਰਹੇ ਵੀ ਕੈਪਟਨ ਕਿਸੇ ਦੀ ਸੁਣਦਾ ਨਹੀਂ ਸੀ, ਉਹਨੇ ਸੁਣੀ ਨਹੀਂ, ਲੋਕਾਂ ਦੇ ਡਾਂਗਾਂ ਮਰਵਾਈਆਂ, ਹੋਰ ਕੁਛ ਕਰਾਇਆ, ਤਸ਼ੱਦਦ ਕਰਾਏ, ਹੈ ਨਾ, ਕਿੰਨੀਆਂ ਜਥੇਬੰਦੀਆਂ ਦੇ ਕੁੱਟ ਪੈਂਦੀ ਰਹੀ ਹੈ। ਇਹ ਕਹਿੰਦਾ ਵੀ ਮੈਂ ਉਹ ਕਹਾਉਣਾ ਵੀ ਜੇ ਤੁਹਾਨੂੰ ਲੱਗਦਾ ਵੀ ਮੈਂ ਨਰਮ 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 ਨਹੀਂ ਮੈਂ ਹੈਗਾ, ਮੈਂ ਉਦੋਂ ਜ਼ਿਆਦਾ ਜ਼ਬਰਦਸਤੀ ਨਾਲ ਪੇਸ਼ ਆਊਂ ਤੁਹਾਡੇ ਕੋਲੇ। ਇਹ ਜਿਹੜਾ ਤਰੀਕਾ ਹੋ ਰਿਹਾ, ਸ਼ੁਰੂ ਸ਼ੁਰੂ 'ਚ ਸਰਕਾਰ ਨੇ ਜਦੋਂ ਵੀ ਕਦੇ ਲੋਕਾਂ ਦੇ ਉੱਤੇ ਕੋਈ ਲਾਠੀ ਚਾਰਜ ਕੀਤਾ, ਕੋਈ ਡਾਂਗ ਵਰ੍ਹਾਈ ਆ, ਕੋਈ ਪਰਚੇ ਦਿੱਤੇ ਆ, ਜਦੋਂ ਲੋਕਾਂ ਨੇ ਇਕੱਠ ਕੀਤਾ ਉਹਦੇ ਪਿੱਛੇ ਹਟੇ ਆ। ਹੁਣ ਇਹ ਚਾਹੁੰਦਾ ਵੀ ਨਹੀਂ, ਇਹਨਾਂ ਨੇ ਇੱਕ ਇੱਕ ਚੀਜ਼ ਦੇਖ ਲਈ, ਮੇਰੀ ਗੱਲ ਸੁਣੋ, ਕੀ ਦੇਖਿਆ, ਕੰਪਨੀਆਂ ਮੰਗਾਈਆਂ, ਕਰਫਿਊ ਲਾਤਾ Punjab 'ਚ, ਨੈੱਟ ਬੰਦ ਕਰਤਾ, ਚੱਕ ਕੇ ਜਵਾਨੀ ਸਾਡੀ ਜੇਲ੍ਹਾਂ ਸਿੱਟਤੀ, ਲੋਕਾਂ ਨੂੰ ਡਰਾਏ ਘਰਾਂ 'ਚ ਬਾੜ ਲਿਆ। ਇਹਨਾਂ ਕਹਿੰਦਾ ਤਰੀਕਾ ਹੀ ਬਹੁਤ ਵਧੀਆ, ਲੋਕ ਤਾਂ ਬੋਲਦੇ ਹੀ ਨਹੀਂ ਕੁਛ। ਅੱਜ ਬੋ ਕਿੰਨਾ ਕੁ ਬੋਲੇ ਉਦੋਂ, ਕਿੰਨਾ ਕੁ ਬੋਲੇ ਲੋਕ ਸਾਡੇ, ਕੋਈ ਰੌਲਾ ਪਾਇਆ ਬੋਲਿਆ? ਕੀ ਕੀ ਕਸੂਰ ਸੀ ਬਾਈ ਪ੍ਰਧਾਨ ਮੰਤਰੀ ਬਾਜੇ ਵਾਲੇ ਵਰਗਿਆਂ ਦਾ ਵਿਚਾਰਿਆਂ ਦਾ, ਮਾਤੜ ਬੰਦੇ, ਉਹਨਾਂ ਦੇ ਵੀ ਐਨ ਐਸ ਏ, ਕਿੰਨੇ ਸਾਡੇ ਲੋਕ ਉੱਠੇ, ਡਰ ਗਏ ਨਾ। ਇਹ ਉਸੇ ਡਰ ਦੇ ਵਿੱਚ ਲੋਕਾਂ ਨੂੰ ਹੁਣ ਦਬਾ ਲਾਂਗੇ। ਮਕਸਦ ਇਹੀ ਆ ਵੀ ਜੇ ਉਹ ਸਾਡਾ ਪੈਂਤੜਾ ਕਾਮਯਾਬ ਹੋ ਗਿਆ ਤੇ ਪੈਂਤੜੇ ਸਾਡੇ ਆਹ ਵੀ ਕਾਮਯਾਬ ਨੇ। ਪਰ Punjab ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਜੋ ਮਰਜ਼ੀ ਹੋ ਜੇ, ਇਹਨੂੰ ਚੌਵੀ ਦਿਵਸ ਸਬਕ ਜ਼ਰੂਰ ਸਿਖਾਇਓ। ਤੁਸੀਂ ਸਿਰ ਤੇ ਬਿਠਾਇਆ, ਤੁਸੀਂ ਪੈਰਾਂ 'ਚ ਲਿਆਉਣਾ, ਕਿਉਂਕਿ ਇਹ ਆਪ ਕਹਿੰਦਾ ਰਿਹਾ ਕਿ ਲੋਕ ਨੇ, public ਹੈ, ਇਹ ਜਦੋਂ ਚਾਹਵੇ ਫਰਸ਼ ਤੇ, ਜਦੋਂ ਚਾਹਵੇ ਅਰਸ਼ ਤੇ। ਸੋ ਹੁਣ ਇਹਨੂੰ ਤੁਸੀਂ ਉੱਪਰ ਲਗਾਏ ਆ, ਤੁਸੀਂ ਫੈਸਲਾ ਕਰਨਾ ਬਾਈ, ਅਸੀਂ ਐਲਾਨ ਆ। ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਦਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਵੀ ਮੁਕੱਦਮਾ ਕੁਛ ਵੀ ਮੈਨੂੰ ਕਰਾਇਆ ਜਾ ਸਕਦਾ। ਅਸੀਂ ਚੋਣ ਲੜਾਂਗੇ, ਜੇਲ੍ਹਾਂ 'ਚ ਬੈਠੇ ਵੀ ਲੜਾਂਗੇ, ਅਸੀਂ ਇੱਕ ਫਰੰਟ ਬਣਾ ਕੇ ਪੂਰੇ Punjab 'ਚ ਲੜਾਂਗੇ। ਜੇ ਚਾਹੁੰਦੇ ਹੋ ਕਿ ਇਹ ਜ਼ੁਲਮ ਨੂੰ ਨੱਥ ਵੱਜੇ, ਇਹਨਾਂ ਨੂੰ ਕੋਈ ਮਾੜੀ ਮੋਟੀ ਸਾਡੇ Punjab ਦੀ ਜਵਾਨੀ ਨੂੰ ਰਾਹਤ ਮਿਲੇ, ਆਹ ਜਿਹੜਾ ਕੋਈ ਤਸ਼ੱਦਦ ਢਾਇਆ ਜਾ ਰਿਹਾ, ਕੁਚਲਿਆ ਜਾ ਰਿਹਾ, ਇਹ ਤੋਂ ਜੇ ਰਾਹਤ ਪਾਉਣੀ ਹੈ, ਸਾਡਾ ਬਾਈ ਇੱਕ ਠੋਕ ਕੇ ਸਾਥ ਦਿਓ। ਆਹ ਸੁੱਕੀ ਚੁਗਾਠ ਤੇ ਖੜ੍ਹੇ ਆ, ਨਾ ਕਦੇ ਪ੍ਰਮਾਤਮਾ ਚਾਹਵੇ, ਨਾ ਪ੍ਰਮਾਤਮਾ ਇਹ ਵਕਤ ਲਿਆਵੇ ਕਿ ਸਾਨੂੰ ਕਦੇ Punjab ਵੱਲ ਪਿੱਠ ਕਰਨੀ ਪੈ ਜੇ। ਹਮੇਸ਼ਾ Punjab ਨਾਲ ਵਫਾਦਾਰੀ ਨਿਭਾਵਾਂਗੇ, ਕਦੇ Punjab ਨਾਲ ਕੋਈ ਦਗਾ ਨਹੀਂ ਕਮਾਵਾਂਗੇ, ਚਾਹੇ ਜੋ ਮਰਜ਼ੀ ਜਿਹੜੀ ਮਰਜ਼ੀ ਕੀਮਤ ਚੁਕਾਉਣੀ ਪੈ ਜੇ। ਅੱਜ ਵੀ ਚੁਕਾ ਰਹੇ ਹਾਂ। ਅਸੀਂ ਕਹਿੰਦੇ ਕੋਈ ਗੱਲ ਨਹੀਂ ਭਗਵੰਤ ਸਿੰਘ, ਜੇ ਤੇਰਾ ਨਹੀਂ ਦਿਲ ਭਰਿਆ, ਹਾਲੇ ਕੋਈ ਕਸਰ ਰਹਿ ਗਈ, ਚੁਕਾ ਜਿੰਨੇ ਬੰਦਿਆਂ ਨੂੰ ਚੁਕਾਉਣਾ, ਭਰਾ ਜਿੰਨੇ ਬੰਦਿਆਂ ਨੇ ਜੇਲ੍ਹਾਂ ਚੱਕ ਕੇ ਭਰਦਾ, ਲਾ ਜਿਹੜੇ ਹੋਰ ਪਰਚੇ ਪਾ ਕੇ ਤੂੰ ਜੋ ਕਟਾਉਣਾ ਦੇ ਚਦ ਚੈਨੀਆਂ ਖੋਹਣ ਦੇ ਪਰਚੇ, ਤਸ਼ੱਦਦ ਰਸੀਆਂ ਦੇ ਵਿੱਚ ਨੰਗੇ ਕਰਕੇ ਵੀਡੀਓ, ਕੀ ਕੁਛ ਤੂੰ ਕਰ ਰਿਹਾ, ਕਰਾ ਲਾ ਜੋ ਆਈਆਂ ਮਨ ਆਈਆਂ ਕਰਦਾ। ਪਰ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਨਫ਼ਰਤਾਂ ਦੀਆਂ ਕੰਧਾਂ ਇੰਨੀਆਂ ਉੱਚੀਆਂ ਨਾ ਕਰ ਕਿ ਆਪ ਦੇ ਵਾਰੀ ਕੰਧ ਇੰਨੀ ਉੱਚੀ ਹੋ ਜਾਏ ਟੱਪੀ ਨਾ ਜਾਵੇ। ਨਫ਼ਰਤ ਨੂੰ ਨਫ਼ਰਤ ਨਾਲ ਨਹੀਂ, ਨਫ਼ਰਤ ਨੂੰ ਪਿਆਰ ਨਾਲ ਜਿੱਤਿਆ ਜਾਂਦਾ ਯਾਰ। ਬਾਨਵੇਂ ਬੰਦੇ ਚਾ ਕੇ ਤੈਨੂੰ ਆਹ ਕੰਮ ਲਈ ਨਹੀਂ ਭੇਜਿਆ ਸੀ ਕਿ ਤੂੰ ਸਾਰੀ ਜਵਾਨੀ ਨੂੰ ਕੁਚਲਣ ਤੇ ਲੱਗ ਜਾਏਗਾ। ਬਹੁਤ ਕੰਮ ਪਿਆ Punjab ਵਾਲੇ, ਇਹੀ ਕੰਮ ਰਹਿ ਗਿਆ ਤੇਰੇ ਕੋਲੇ ਵੀ ਆਵਾਜ਼ ਹੀ ਦੱਬਣੀ ਆ। ਹੁਣ ਤੁਸੀਂ ਅੱਜ ਅੱਜ ਅਸੀਂ ਦੇਖ ਲਓ, ਬਹੁਤੇ ਚੈਨਲ ਜਿਹੜੇ ਇਹਨੇ ਦੱਬੇ ਹੋਏ ਆ, ਦਬਾਏ ਹੋਏ ਆ, ਆਏ ਹੀ ਨਹੀਂ। ਬਹੁਤ ਥੋੜ੍ਹੇ ਆ ਜਿਹੜੇ ਅੱਜ। ਇਹਦਾ ਮੈਂ ਤੁਹਾਨੂੰ ਹੋਰ ਦੱਸਦਾ, ਇਹ ਸੋਡੀ ਵਾਰੀ ਵੀ ਸਭ ਦੀ ਆਉਣੀ ਹੈ। ਜਿਹੜੇ ਆ ਤੁਸੀਂ ਮੇਰੇ ਯਾਰ ਮੂਹਰੇ ਖੜੇ ਆ ਨਾ, ਚਲੋ ਸਾਡੀ ਤਾਂ ਆਉਣੀ ਆਉਣੀ, ਸਾਡਾ ਤਾਂ ਮੱਥਾ ਲੱਗਿਆ ਵਾ ਯਾਰ। ਅਸੀਂ ਤਾਂ ਲੜਾਂਗੇ ਬਾਈ, ਅਖੀਰਲੇ ਸਾਹ ਤੱਕ ਲੜਾਂਗੇ, ਕੋਈ ਗੱਲ ਨਹੀਂ, ਜੋ ਮਰਜ਼ੀ ਕਰਦਾ ਕਰਾਉਂਦਾ, ਚਾਹੇ ਮਰਵਾ ਦੇ। ਪਰ ਇਹ ਦੇਖਿਓ ਜਿਵੇਂ ਇਹ ਕਹਾਣੀ ਤੁਹਾਡੇ ਜਿੰਨੇ ਤੁਸੀਂ ਚੈਨਲ ਵਾਲੇ ਆ, ਤੁਹਾਡੇ ਨਾਲ ਵੀ ਇਹ ਵਾਪਰਨੀ ਆ। ਇਹ ਇਹ ਹਾਲਾਤ ਬਣਨੇ ਆ। ਜੇ ਅੱਜ ਵੀ ਆਪਾਂ ਵੀ ਫਲਾਣੇ ਨਾਲ ਐ ਹੋ ਗਿਆ, ਫਲਾਣੇ ਨਾਲ ਐ ਹੋ ਗਿਆ, ਨਹੀਂ, ਜੇ ਇੰਨੀਆਂ ਆਵਾਜ਼ਾਂ Punjab ਚੋਂ ਲੱਖਾਂ ਆਵਾਜ਼ਾਂ ਉੱਠਣ, ਹਰ ਘਰ ਚੋਂ ਆਵਾਜ਼ ਉੱਠੇ, ਇਹਨਾਂ ਦੇ ਥਾਂ ਥਾਂ ਐਮ ਐਲ ਏ ਆਉਂਦੇ ਆ, ਇਹਨਾਂ ਦੇ ਪਿੰਡ 'ਚ ਬੰਦੇ ਆ, ਘੇਰ ਕੇ ਸਵਾਲ ਪੁੱਛੋ। ਮੈਂ ਤੁਹਾਡਾ ਧੰਨਵਾਦ ਕਰਦਾ ਇੱਕ ਅੱਜ ਹੋਰ ਗੱਲ ਦਾ।
ਰਾਜੂ ਆ ਮੁੰਡਾ ਸਾਧੂ ਵਾਲੇ ਤੋਂ, ਕੋਈ ਇੱਥੋਂ ਦਾ ਮੁੰਡਾ ਬੜਿੰਗ ਬੜਿੰਗ ਕਰਕੇ ਆ, ਕੋਈ ਇੱਥੋਂ ਦਾ ਜੋਤ ਬੜਿੰਗ ਇੱਥੋਂ ਬਰਨਾਲੇ ਦਾ ਕੋਈ ਜ਼ਿਲ੍ਹਾ ਪ੍ਰਧਾਨ ਹੈ, ਇੱਕ ਮੁੰਡਾ ਹੋਰ ਹੈ, ਉਹ ਇਹਨਾਂ ਦੇ ਨਾ ਮਤਲਬ ਕਿ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਕੋਈ ਸਰਕਲ ਦਾ ਪ੍ਰਧਾਨ ਹੈ, ਕੋਈ ਬਾਰਾਂ ਤੇਰਾਂ ਤੋਂ ਪਾਰਟੀ ਨਾਲ ਜੁੜਿਆ ਹੋਇਆ, ਬਹੁਤ ਲੰਮਾ ਕੰਮ ਕੀਤਾ ਉਹਨਾਂ ਨੇ।
ਜੋਤ ਵੜਿੰਗ।
ਉਹਨਾਂ ਨੇ ਵੀ ਲਾਹਨਤਾਂ ਪਾਈਆਂ ਇਸ ਕੰਮ ਤੇ। ਧੰਨਵਾਦ ਉਹਨਾਂ ਦਾ ਜਿਹੜੇ ਇਹਨਾਂ ਨਾਲ ਜੁੜੇ ਹੋਏ ਹੋਣ ਦੇ ਬਾਵਜੂਦ ਵੀ ਅੱਜ ਉਹਨਾਂ ਦੀ ਜ਼ਮੀਰ ਬਾਈ ਜਿਉਂਦੀ ਹੈ। ਸੋ ਇਹ ਜ਼ਮੀਰ ਜਿਉਂਦੀ ਰੱਖਿਓ। ਜਿਵੇਂ ਇਹਨਾਂ ਦੀ ਰਾਜਧਾਨੀ ਤੋਂ ਜੜ ਪੱਟੀ ਸੀ ਸੰਗਰੂਰੋਂ, ਤੇ ਐਂ ਜੜ ਪੂਰੇ Punjab ਚੋਂ ਪੱਟਣੀ ਆ। ਚੌਵੀ ਆ ਗਿਆ, ਮਹੀਨੇ ਦੋ ਢਾਈ ਰਹਿ ਗਏ, ਤਿਆਰ ਰਹੋ ਬਾਈ।
ਤੇ ਇੱਕ ਗੱਲ ਤੁਸੀਂ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਵਾਲੀ ਗੱਲ ਕੀਤੀ, ਤਾਂ ਤੁਹਾਨੂੰ ਲੱਗਦਾ ਵੀ ਜੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਹੋਣ ਲੱਗ ਗਿਆ ਜਾਂ ਉਹ, ਤਾਂ ਇਸ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ ਬਾਕੀ ਬਾਨਵੇਂ ਵਿਧਾਇਕ ਕਰਨਗੇ, ਜਿੱਕਣਾ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਸੀ ਉਵੇਂ ਲਾਉਣਗੇ?
ਬਾਨਵੇਂ ਤੰਤ ਕਿੱਥੇ ਆ ਯਾਰ? ਬਾਨਵੇਂ ਲੱਗਦਾ ਘੁੰਗਣੀਆਂ ਪਈਆਂ ਮੂੰਹ 'ਚ, ਮੂੰਹ ਸਿਉਂਤੇ ਪਏ ਆ ਬੁੱਲ, ਕੋਈ ਬੋਲ ਰਿਹਾ? ਕੋਈ ਤਾਂ ਬੋਲੋ ਯਾਰ। ਐਡੀ ਐਡਾ ਐਡੀ ਵੀ ਨਹੀਂ ਜ਼ਮੀਰ ਮਰੀ ਹੋਣੀ ਚਾਹੀਦੀ ਕਿ ਤੁਹਾਨੂੰ ਲੋਕਾਂ ਨੇ ਕੱਲ੍ਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਫੇਰ ਅੱਜ ਤੁਸੀਂ ਘੱਟ ਕੋਈ ਬੰਦਾ ਬੋਲਿਆ? ਧੰਨਵਾਦ ਮੈਂ ਉਹਨਾਂ ਦਾ ਕੀਤਾ ਜਿਹੜੇ ਵਿਚਾਰੇ ਬੋਲੇ ਨੇ, ਉਹ ਕੋਈ ਛੋਟੇ ਮੋਟੇ ਅਹੁਦਿਆਂ ਤੇ ਬੰਦੇ, ਉਹ ਤਾਂ ਬੋਲ ਪਏ। ਤੇ ਉਹਨਾਂ ਨੂੰ ਕੀ ਯਾਰ, ਉਹਨਾਂ ਨੂੰ ਤਾਂ ਆਇਆ ਵੀ ਚਲੋ ਜਿਹੜੇ ਤਿੰਨ ਸਾਲ ਰਹਿ ਗਏ, ਮੋਟਾ ਜਿਹੜਾ ਆਉਂਦਾ ਮਾਲ ਮੂਲ ਛਕ ਲਓ, ਪਤਾ ਹੀ ਆ ਹੁਣ ਲੋਕਾਂ ਨਾਲ ਕੀ ਕੀ ਕਰਨਾ ਲੋਕਾਂ ਨੇ ਜਿਹੜੇ ਰਾਹ ਤੇ ਤੁਰ ਪਿਆ। ਪਰ ਰਾਹ ਇਹ ਭਗਵੰਤ ਸਿੰਘ ਬਾਹਲੇ ਖਤਰਨਾਕ ਚੁਣ ਲਏ, ਚੰਗੇ ਨਹੀਂ ਹੁੰਦੇ। ਇਹ ਮਾਵਾਂ ਦੇਖ ਕਿਵੇਂ, ਇਹ ਮਾਵਾਂ ਦੀਆਂ ਅਸੀਸਾਂ ਨਾਲ ਹੈ, ਇਹ ਅਸੀਸ ਤਾਰ ਜਾਂਦੀ ਹੈ, ਅਸੀਸ ਬੰਦੇ ਨੂੰ ਤਬਾਹ ਕਰ ਦਿੰਦੀ ਆ। ਪਰ ਉਹ ਪਚਾਨਵੇਂ ਸਾਲ ਦੀ ਦਾਦੀ ਜਦ ਬਿਲਕਦੀ ਹੈ ਤੇ ਭੈਣ ਵਿਚਾਰੀ ਅੰਦਰ ਪਈ ਆ, ਬਲੱਡ ਘਟਿਆ ਪਿਆ, ਟੀਕੇ ਲੱਗੇ ਤਾਂ ਰੋਟੀ ਨਹੀਂ ਖਾਧੀ ਉਹਨੇ। ਉਹ ਇੱਕੋ ਹੀ ਗੱਲ ਕਹਿੰਦੇ, ਮੈਨੂੰ ਭਾਂਦੇ ਨੂੰ ਮਿਲਾ ਦਿਓ, ਭਾਂਦੇ ਨੂੰ ਮਿਲਾ ਦਿਓ। ਅਸੀਂ ਭੈਣ ਨੂੰ ਵੀ ਬਥੇਰਾ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਇਹ ਢੱਠਿਆਂ ਝੋਟਿਆਂ ਦੇ ਪੈਂਦੀਆਂ ਹੀ ਆਂਗੇ, ਕੋਈ ਗੱਲ ਨਹੀਂ। ਸਾਡੇ ਤਾਂ ਗੁਰੂਆਂ ਦਾ ਸਿਧਾਂਤ, ਸਾਡਾ ਇਤਿਹਾਸ ਹੀ ਇਹ ਰਿਹਾ ਕਿ ਬਹੁਤ ਜ਼ੁਲਮ ਝੱਲੇ ਆ ਪਰ ਡੋਲੇ ਨਹੀਂ। ਸੋ ਪ੍ਰਮਾਤਮਾ ਤੇ ਵਾਹਿਗੁਰੂ ਤੇ ਓਟ ਆਸਰਾ ਰੱਖੋ, ਡੋਲਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਜ਼ਬਰ ਜ਼ੁਲਮ ਨੂੰ ਕੋਈ ਗੱਲ ਨਹੀਂ, ਹਿੱਕਾਂ ਡਾਹ ਕੇ ਚੱਲਾਂਗੇ ਯਾਰ।
ਲਾਸਟ ਸਵਾਲ ਹੈ ਬਾਈ, ਲਾਸਟ ਸਵਾਲ ਹੈ। ਇੱਕ ਗੱਲ ਤੁਸੀਂ ਕੀਤੀ ਹੈ, ਜਿਵੇਂ bhagwant mann ਦੇ ਉੱਤੇ ਤੁਸੀਂ ਲਗਾਤਾਰ ਇਲਜ਼ਾਮ ਲਾ ਰਹੇ ਹੋ ਵੀ bhagwant mann ਨੇ ਸਾਰਾ ਕੁਝ ਕਰਵਾ ਰਿਹਾ ਹੈ, bhagwant mann ਕਰਵਾ ਰਿਹਾ। ਪੁਲਿਸ ਤਾਂ ਇਹ ਵਰਸ਼ਨ ਦੇ ਰਹੀ ਹੈ ਲਗਾਤਾਰ ਵੀ ਇਹ ਤਾਂ ਜੀ ਸ਼ਿਕਾਇਤਕਰਤਾ ਦੀ ਸਾਰੀ ਸ਼ਿਕਾਇਤ ਤੋਂ ਬਾਅਦ ਹੀ ਹੋਇਆ, ਤਾਂ bhagwant mann ਨੇ ਹੁਣ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ।
ਖਲੀ ਕੋਈ ਪੁਲਿਸ ਨਾਲ ਦੁਸ਼ਮਣੀ ਆ ਸਾਡੀ, ਕੋਈ ਨਿੱਜੀ ਰੰਜਿਸ਼ ਆ ਪੁਲਿਸ ਨਾਲ? ਪੁਲਿਸ ਕਿਉਂ ਕਰੂਗੀ? ਪਿੱਛੇ ਸਟੇਟ ਸਰਕਾਰ ਖੜੀ ਆ ਤਾਂ ਹੀ ਹੁੰਦਾ। ਇਹ ਇੱਕ ਸਬੂਤ ਭਾਲਦੇ ਆ। ਸਬੂਤ ਤਾਂ ਮੈਂ ਉੱਥੇ ਸਟੇਜ ਤੇ ਹੀ ਬੋਲਿਆ ਸੀ ਵੀ ਜਿਹੜੇ ਸਾਡੇ ਹਜ਼ਾਰਾਂ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰਤੇ, ਲਾਸ਼ਾਂ ਵੀ ਨਹੀਂ ਮਿਲੀਆਂ, ਉਹ ਸਬੂਤ ਕਿੱਥੇ ਹੈ? ਜੇ ਅੱਜ ਕੋਈ ਕਵੇ ਵੀ ਭਾਈ ਪੱਚੀ ਹਜ਼ਾਰ ਲਾਸ਼ ਦਾ ਅੰਕੜਾ ਇਕੱਠਾ ਕੀਤਾ ਜਸਵੰਤ ਸਿੰਘ ਖਾਲੜੇ ਨੇ, ਲੋਕ ਕਹਿਣਗੇ ਸਬੂਤ ਦਿਓ। ਕਿੱਥੋਂ ਦੇਣਗੇ ਸਬੂਤ? ਜਿਹੜੀਆਂ ਦਰਿਆਵਾਂ 'ਚ ਰੋੜਤੀਆਂ ਲਾਸ਼ਾਂ, ਨਹਿਰਾਂ 'ਚ ਰੋੜਤੀਆਂ, ਸਾੜਤੀਆਂ, ਫੂਕਤੀਆਂ। ਕੋਈ ਕਹੂਗਾ ਜਸਵੰਤ ਸਿੰਘ ਖਾਲੜੇ ਦਾ ਸਬੂਤ ਦੇ, ਜਿਉਂਦਾ ਕਿ ਮਰਿਆ, ਐਂ ਨਹੀਂ ਪਤਾ। ਜਿਉਂਦੇ ਨੂੰ ਵਿਚਾਲੋਂ ਪਾੜ ਕੇ ਮਾਰਤਾ ਤੇ ਅੱਜ ਤੱਕ ਸਬੂਤ ਮਿਲਿਆ ਵੀ ਲਾਸ਼ ਵੀ ਨਹੀਂ ਮਿਲੀ। ਸੋ ਇਹ ਸਬੂਤ ਕੌਣ ਦੇਊਗਾ ਵੀ ਭਾਨੇ ਦੇ ਕੁੱਟਮਾਰ ਹੋ ਰਹੀ ਹੈ, ਭਾਨੇ ਨੂੰ ਨੰਗਾ ਕੁੱਟਿਆ ਜਾ ਰਿਹਾ, ਭਾਨੇ ਦੇ ਉੱਤੇ ਠੰਡਾ ਪਾਣੀ ਪਾਇਆ ਜਾ ਰਿਹਾ, ਭਾਨੇ ਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਜਾ ਰਹੀ ਹੈ? ਇਹ ਸਬੂਤ ਕਿਹਦੇ ਕੋਲ ਹੋਣਗੇ? ਆਪਣੇ ਕੋਲ, ਤੇਰੇ ਕੋਲ, ਮੇਰੇ ਕੋਲ ਕਿ ਸਰਕਾਰਾਂ ਕੋਲੇ? ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਮੈਂ ਯਾਰ ਮੇਰੀ ਗੱਲ ਸੁਣੋ, ਸਿਆਸੀ ਲੜਾਈ ਆ, ਸਿਆਸੀ ਲੜਾਈ ਆ, ਅਸੀਂ ਸਵਾਲ ਪੁੱਛਦੇ ਹਾਂ। ਅਸੀਂ ਇੱਕ ਤਰੀਕ ਨੂੰ bhagwant ਨੂੰ ਲੁਧਿਆਣੇ ਸਵਾਲ ਪੁੱਛਣ ਵਾਲੇ ਮੈਨੂੰ ਘਰੇ ਘੇਰ ਲਿਆ। ਮੈਂ ਕਿੰਨੇ ਚਿਰ ਦਾ ਸਵਾਲ ਲਗਾਤਾਰ ਉਠਾ ਰਿਹਾ ਸੀ, ਮਿਲ ਕੇ ਵੀ ਆਏ bhagwant ਨੂੰ। ਐਵੇਂ ਮੈਂ ਕਹਿ ਦਿੰਦਾ, ਮੇਰਾ ਪੁਰਾਣਾ ਮਿੱਤਰ ਵੀ ਰਿਹਾ, ਦੋ ਸਾਲ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ। ਸਾਰਿਆਂ ਨੂੰ ਉਮੀਦ ਸੀ ਯਾਰ ਕੁਛ ਚੰਗਾ ਕਰੂਗਾ ਬੰਦਾ। ਮੈਨੂੰ ਵੀ ਕਦੇ ਨਾ ਕਦੇ ਲੱਗਦਾ ਹੁੰਦਾ ਜਦੋਂ ਮੈਂ ਜਦੋਂ ਆਪਾਂ ਇਕੱਠੇ ਸੀ ਅਸੀਂ ਪੀਪਲ ਪਾਰਟੀ, ਜਦੋਂ ਗੱਲਾਂ ਚੱਲਦੀਆਂ, ਹਮੇਸ਼ਾ ਇਹ ਬੰਦੇ ਦੇ ਯਾਰ ਇੱਕ ਦਿਲ ਚੋਂ ਦਰਦ ਨਿਕਲਦਾ ਸੀ, ਚਾਹੇ ਚੁਟਕਲਿਆਂ ਰਾਹੀਂ, ਕਹਾਣੀਆਂ ਰਾਹੀਂ, ਆਪਣੇ ਸਕਿੱਟਾਂ ਰਾਹੀਂ, ਗੀਤਾਂ ਰਾਹੀਂ, ਫਿਲਮਾਂ ਰਾਹੀਂ। ਇਹਨੇ ਹਮੇਸ਼ਾ ਸਿਸਟਮ ਤੇ ਚੋਟ ਕੀਤੀ ਆ। ਆਪਾਂ ਚਾਲੀ ਸਾਲ ਦੇ ਸੁਣਦੇ ਆ ਰਹੇ ਹਾਂ, ਅੱਜ ਦੇ ਨਹੀਂ, ਬਚਪਨ ਤੋਂ ਮੰਨ ਲਾ ਤੀਹ ਪੈਂਤੀ ਸਾਲ ਤੋਂ ਸੁਣਦੇ ਆ ਰਹੇ ਹਾਂ ਵੀ ਯਾਰ ਇਹ ਬੰਦਾ ਕੁਲਫੀ ਗਰਮਾ ਗਰਮ ਲੈ ਕੇ ਆ ਗਿਆ, ਕਦੇ ਕਦੇ ਜੁਗਨੂ ਹਾਜ਼ਰ ਹੈ। ਲੋਕਾਂ ਨੂੰ ਲੱਗਦਾ ਕੁਝ ਕਰੂਗਾ ਯਾਰ, ਇੰਨਾ ਬਦਲ ਜਾਏਗਾ। ਉੱਨੀ ਤੋਂ ਇੱਕੀ ਹੁੰਦਾ ਦੇਖਿਆ, ਪਰ ਉੱਨੀ ਤੋਂ ਇਕਾਨਵੇਂ ਹੋ ਜਾਏਗਾ ਇਹ ਨਹੀਂ ਸੋਚਿਆ ਕਿਸੇ ਨੇ। ਜਿੰਨੀਆਂ ਵੀਡੀਓ ਅੱਜ ਇਹਨੇ ਕੱਢ ਕੇ ਚਲਾ ਲਓ, ਹਰ ਕੰਮ ਉਹਦੇ ਉਲਟ ਕਰ ਰਿਹਾ। ਵੀਆਈਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ, ਕਿੰਨੇ ਕਿੰਨੇ ਗਨਮੈਨ ਲਈ ਫਿਰਦਾ, ਸਾਰੇ ਪਰਿਵਾਰ ਕੋਲ ਗਨਮੈਨ ਹੈ, ਸਭ ਤੋਂ ਵੱਧ ਘਰ ਹੈ, ਸਭ ਤੋਂ ਜ਼ਿਆਦਾ ਗੱਡੀਆਂ ਦਾ ਕਾਫਲਾ ਹੈ। ਇਹ ਫਲਾਣੇ ਦੀ ਫੋਟੋ ਟੈਂਕੀ ਦੇ, ਫਲਾਣੇ ਦੀ ਫੋਟੋ ਇੱਥੇ, ਫਲਾਣੇ ਦੀ ਇੱਥੇ, ਉਹ ਕਿਹੜੀ ਜਗ੍ਹਾ ਝੋਲੇ ਬੋਰੇ ਲਿਫਾਫੇ ਤੇ ਫੋਟੋ ਨਹੀਂ ਆਈ। ਕਈ ਅਰਬਾਂ ਰੁਪਈਆ ਤੂੰ ਜਹਾਜ਼ਾਂ ਤੇ ਫੂਕ ਰਿਹਾ, ਬਾਹਰਲੇ ਸੂਬਿਆਂ ਨੂੰ ਲਿਜਾ ਰਿਹਾ ਇੱਥੋਂ ਕੇਜਰੀਵਾਲ ਨੂੰ ਬਿਠਾ ਕੇ, ਰਾਘਵ ਚੱਢਿਆਂ ਦੇ ਵਿਆਹਾਂ ਦੇ ਉੱਤੇ ਤੂੰ ਅਰਬਾਂ ਰੁਪਈਆ Punjab ਦੇ ਖਜ਼ਾਨੇ 'ਚੋਂ ਖਰਚ ਰਿਹਾ, ਨਸ਼ੇ ਨਾਲ ਜਵਾਨੀ ਮਰ ਰਹੀ ਹੈ। ਇਹ ਸਾਡੇ ਸਵਾਲ ਨੇ, ਇਹ ਮੇਰੇ ਸਵਾਲ ਨੇ, ਇਹ ਪੂਰੇ Punjab ਦੀਆਂ। ਮੈਂ ਜਾਂਦਾ ਪਿੰਡਾਂ 'ਚ, ਪੈਰ ਫੜ ਕੇ ਥਲੀ ਪੈਰ ਫੜ ਕੇ ਮਾਵਾਂ ਰੋਂਦੀਆਂ, ਭੈਣਾਂ ਝੱਲੀਆਂ ਨਹੀਂ ਜਾਂਦੀਆਂ ਵੀ ਕੀ ਕਰਨੇ ਅਸੀਂ ਜਾਇਦਾਦਾਂ, ਕੀ ਕਰਨੇ ਘਰ, ਸਾਡੇ ਪੁੱਤ ਮਰੀ ਜਾਂਦੇ ਆ। ਲੋੜ ਨਹੀਂ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਖਾਤਿਆਂ 'ਚ ਪਾਉਣ ਦੀ, ਸਾਡੇ ਪੁੱਤ ਬਚਾ ਦੇ। ਇਹ ਆਵਾਜ਼ ਆ Punjab ਦੀ ਮਾਵਾਂ ਦੀ।
ਪਰ ਤੁਹਾਡੀ ਜਦੋਂ interview ਹੁੰਦੀ ਹੈ, ਤੁਹਾਡੀ interview ਥੱਲੇ ਜਿਹੜੇ ਤੁਹਾਡੇ ਵਿਰੋਧ ਕਰਨ ਵਾਲੇ ਆ, ਉਹ ਇਹ ਵੀ ਕਹਿੰਦੇ ਆ ਵੀ ਜਦੋਂ ਤੱਕ ਲੱਖਾ ਨਹੀਂ ਚੁੱਪ ਕਰਦਾ, ਕਹਿੰਦੇ ਲੱਖਾ bhagwant ਤੇ ਉਹ ਕਰੀ ਜਾਂਦਾ, ਇਹਨਾਂ ਸਾਰਾ ਟੱਬਰ ਏ, ਮਤਲਬ ਕਿ ਭਗ- ਭਾਨੇ ਦਾ ਸਾਰਾ ਟੱਬਰ jail ਦੇ ਵਿੱਚ ਕਰ ਦੇਣਾ, ਆਪ ਲੱਖੇ ਨੂੰ ਕੁਝ ਹੁੰਦਾ ਨਹੀਂ।
ਫਿਰ ਲੱਖੇ ਦੇ ਵੀ ਗੋਲੀ ਮਰਵਾ ਦਿਓ, ਠੀਕ ਆ, ਉਹਦੇ ਉਹਦੇ ਠਰਜੂ ਸੀਨਾ ਠੰਡਾ ਹੋ ਜਾਓਗੇ, ਠੰਡੇ ਸੀਤ ਹੋ ਜਾਓਗੇ, ਮਰਵਾ ਦਿਓ। ਰਹਿ ਕਿੰਨੇ ਲੱਖੇ ਹੀ ਰਹਿ ਗਏ, ਹੋਰ ਕਿੰਨੇ ਕੁ ਰਹਿ ਗਏ? ਜਿਉਂਦੇ ਜੀ ਅਸੀਂ ਨਾ ਦੀਪ ਨਾਲ ਖੜੇ, ਨਾ ਅਸੀਂ ਮੂਸੇਵਾਲੇ ਦੀ ਗੱਲ ਸੁਣੀ, ਨਾ ਅਸੀਂ ਉਹ ਜਿਹੜੇ ਡਿਬਰੂਗੜ੍ਹ ਗਏ ਉਹਨਾਂ ਦੀ ਗੱਲ ਸੁਣੀ। ਉਹ ਠੀਕ ਆ, ਉਹ ਉਦੋਂ ਸਾਰੇ ਇਹ ਇਹ ਸਟੇਟ ਨਾਲ ਰਲਿਆ ਹੋਇਆ, ਇਹ ਸਰਕਾਰ ਨਾਲ ਰਲਿਆ, ਏਜੰਸੀਆਂ ਨਾਲ ਰਲਿਆ। ਮੈਨੂੰ ਇਹ ਦੱਸੋ, ਜਿਉਂ ਸਰਕਾਰ ਬਣੀ ਹੈ, ਜਦੋਂ ਅਸੀਂ ਇਹਨੂੰ ਮਿਲ ਕੇ ਆਏ ਹਾਂ, ਤਿੰਨ ਮਹੀਨੇ ਹੋਏ ਸਰਕਾਰ ਬਣੀ ਨੂੰ, ਉਦੋਂ ਆਉਣ ਸਾਰ ਸਾਨੂੰ ਲੱਗਿਆ ਵੀ ਕੁਛ ਕਰੂਗਾ, ਅਸੀਂ ਛੇ ਮਹੀਨੇ ਚੁੱਪ ਰਹੇ। ਕਿਹੜਾ ਬੰਦਾ ਜਿਹੜਾ ਸਭ ਤੋਂ ਵੱਧ ਤੱਥਾਂ ਦੇ ਨਾਲ ਇਸ ਸਰਕਾਰ ਦੇ ਖਿਲਾਫ ਬੋਲਿਆ, ਦੱਸੋ ਨਾ। ਤੇ ਮੇਰੇ ਦੇ ਚਿੱਟੇ ਦਾ ਪਰਚਾ ਹੋਇਆ ਸੀ ਤਰਨ ਤਾਰਨ ਹਰੀਕੇ ਪੱਤਣ, ਮੈਂ ਚਿੱਟਾ ਵੇਚਦਾ? ਕੱਲ ਨੂੰ ਅਸਲ ਕੀ ਕਾਰਨ ਕੀ ਨਥਲੀ ਬੰਦੇ ਦੀ ਕਿਰਦਾਰ ਕੁਸ਼ੀ ਕਰਨੀ ਹੈ, ਬਲਾਤਕਾਰ ਦਾ ਪਰਚਾ ਦੇ ਦਿਓ ਕਿ ਜਨਾਨੀ ਤੋਂ ਦਰਖਾਸਤ ਦਵਾਈ। ਕੱਲ ਨੂੰ ਮੰਨ ਲਾ ਭਾਨੇ ਤੇ ਕਿਸੇ ਤੇ ਵੀ ਕੋਈ ਜਨਾਨੀ ਦਰਖਾਸਤ ਦੇ ਰਹੀ, ਮੈਨੂੰ ਤਾਂ ਜੀ ਇਹਨੇ ਫੋਨ ਕਰਕੇ ਮੈਨੂੰ ਅਸ਼ਲੀਲ ਹਰਕਤਾਂ ਕੀਤੀਆਂ ਮੇਰੇ ਨਾਲ, ਜਾਂ ਮੇਰੀ ਬਾਂਹ ਫੜ ਲਈ ਕਿਤੇ ਆ ਕੇ, ਕੁਛ ਵੀ ਕਹਿ ਦੇਣ, ਕੱਲ ਨੂੰ ਤਿੰਨ ਸੌ ਛਿਹੱਤਰ ਲੱਖ ਤੱਕ ਦੇਣਗੇ। ਜਾਂ ਜਾਂ ਹੁਣ ਚੈਨੀ ਖੋਹਣ ਦੀ ਗੱਲ, ਇਹ ਕਿਰਦਾਰਾਂ ਨੂੰ ਮਾਰਨ ਦੀ ਗੱਲ ਹੁੰਦੀ ਹੈ ਵੀ ਬੰਦੇ ਨੂੰ ਕਿਰਦਾਰ ਨੂੰ ਦਾਗੀ ਕਰ ਦੋ। ਪਰ ਲੋਕ ਸਮਝਦੇ ਆ ਕਿ ਇੰਨੇ ਸੌਖੇ ਨਹੀਂ ਕਿਰਦਾਰ ਮਰਨੇ ਜਿਵੇਂ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਮੈਂ ਵਾਰ-ਵਾਰ ਕਹਿਣਾ ਭਾਨਸਿਆਂ, ਇਹ ਗੱਲ ਗਲਤ ਕਰ ਰਿਹਾ, ਬਹੁਤ ਗਲਤ ਕਰ ਰਿਹਾ, ਇਹ ਨਾ ਕਰ ਯਾਰ, ਇਹ ਨਹੀਂ ਚਾਹੀਦਾ। ਤੇਰੇ ਕੋਲ ਮੇਰੀ ਗੱਲ ਸੁਣ ਲਾ, ਸਾਡੇ ਸਵਾਲ ਦਾ ਜਵਾਬ ਦੇ ਦੇ।
ਰੱਖ ਖੁੱਲੀ ਡਿਬੇਟ, ਕੋਈ ਆਪਣੇ YouTube ਤੇ ਪਾ ਦੇ, ਕੋਈ Facebook ਤੇ ਪੇਜ ਤੇ ਪਾ ਦੇ, ਪਾ। ਇਹੀ ਗੱਲ ਇੱਕ ਨੂੰ ਮੈਂ ਕਹੀ ਸੀਗੀ, ਮੈਂ ਸਾਡੇ ਸਵਾਲ ਹੈ, ਅਸੀਂ ਉਹ ਪੁੱਛਣ ਲੁਧਿਆਣੇ ਜਾਂਦੇ ਹਾਂ। ਹੁਣ ਜੇ ਭਾਈ ਲੋਕਾਂ ਨੂੰ ਕੋਈ ਮੇਰੇ ਤੇ ਆਇਆ ਵੀ ਇਹ ਹਲੇ ਕਿਉਂ ਬਚਿਆ ਫਿਰਦਾ, ਤਾਂ ਤੁਸੀਂ ਮੈਨੂੰ ਵੀ ਠੋਕ ਦਿਓ, ਫਿਰ ਮੈਨੂੰ ਵੀ ਅੰਦਰ ਭੇਜ ਦਿਓ, ਠੀਕ ਆ, ਫਿਰ ਤੁਹਾਡੇ ਠਰ ਜਾਣਗੇ ਸੀਨੇ ਵੀ ਠੀਕ ਹੈ, ਇਹ ਵੀ ਠੀਕ ਆ, ਹੁਣ ਸਮਝ ਗਿਆ। ਆਹੀ ਚਾਹੁੰਦੇ ਹੋ ਫਿਰ ਠੀਕ ਆ, ਜੇ ਐਂ ਚਾਹੁੰਦਾ ਤਾਂ ਤੁਹਾਡੀ ਮਰਜ਼ੀ ਆ, ਪਰ ਚਾਹੁੰਦਾ ਕੌਣ ਹੈ? ਇਹਦਾ I T cell, ਆਮ ਲੋਕ ਨਹੀਂ। ਜਾਂ ਆਮ ਲੋਕ ਚਾਹੁੰਦੇ ਹੋਣ ਨਾ ਵੀ ਮੇਰੇ ਵਰਗੇ ਮਰਨ ਜਾਂ ਜੇਲ੍ਹਾਂ ਜਾਣ, ਤੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਇੰਨੇ ਜਾਮ ਨਹੀਂ ਸੀ ਲੱਗਦੇ, ਇਕੱਠ ਨਹੀਂ ਸੀ ਹੁੰਦੇ, ਡਰਾਉਣ ਦੇ ਬਾਵਜੂਦ ਵੀ ਲੋਕ ਇੱਥੇ ਪਹੁੰਚੇ ਆ।
ਪੰਜ ਤਰੀਕ ਨੂੰ ਲੋਕ ਮੰਨ ਲਓ ਪਹੁੰਚ ਜਾਂਦੇ ਆ ਜੀ, ਅਕਸਰ ਦੇਖਿਆ ਜਾਂਦਾ ਜਦੋਂ ਅਜਿਹੇ ਇਕੱਠ ਹੁੰਦੇ ਆ ਤਾਂ Lakha Sidhana ਨੂੰ ਨਜ਼ਰਬੰਦ ਕਰ ਲਿਆ ਜਾਂਦਾ ਜਾਂ ਹੋਰ ਆਗੂ ਨੂੰ ਨਜ਼ਰਬੰਦ ਕਰ ਲਿਆ। ਇਹ ਨਾ ਨਾ ਹੋਵੇ ਤੁਸੀਂ ਨਜ਼ਰਬੰਦ ਆਪਣੇ ਘਰਾਂ ਦੇ ਵਿੱਚ ਰਹਿ ਜਾਓ, ਡਾਂਗਾਂ ਲੋਕ ਖਾਣ ਜੀ।
ਕੋਈ ਨਜ਼ਰਬੰਦ ਨਹੀਂ, ਨਾ ਨਜ਼ਰਬੰਦ ਅਸੀਂ ਹੋਣਾ, ਠੀਕ ਆ। ਹਾਂ, ਤੁਰਦੇ ਫਿਰਦੇ ਚੱਕ ਲਏ ਪੁਲਿਸ ਨੇ ਕਿਤੇ ਫੜ ਕੇ jail 'ਚ ਬੰਦ ਕਰਤੇ, ਅੱਡ ਗੱਲ ਆ, ਪਰ ਉਦੋਂ ਪਹਿਲਾਂ ਤਿਆਰ ਰਹੋ। ਇਹ ਨਾ ਹੋਵੇ ਚੱਕ ਕੇ ਹੁਣ ਭਾਨਾ ਸਿੱਟ ਲਿਆ, ਲੱਖਾ ਵੀ ਸਿੱਟ ਲਿਆ, ਤੇ ਆਪਾਂ ਨੂੰ ਕੀ ਲੋੜ ਆ ਘਰਾਂ 'ਚ ਵੜ ਜਾਓ, ਐ ਨਹੀਂ। ਠੀਕ ਆ, ਫਿਰ ਜੇ ਐਂ ਹੋਣਾ ਤਾਂ ਫਿਰ ਤੁਹਾਡੇ ਨਾਲ ਬਾਈ ਉਹ ਬੁਰਾ ਹਾਲ ਹੋਣਾ ਹੀ ਹੋਣਾ। ਮੈਂ ਬਾਰ-ਬਾਰ ਕਹਿਣਾ, ਬਹੁਤ ਥੋੜੇ, ਬਹੁਤ ਗਿਣਤੀ ਦੇ ਬੰਦੇ ਘੱਟ ਰਹਿ ਗਏ। ਸੁਖਪਾਲ ਸਿੰਘ ਖਹਿਰੇ ਨਾਲ ਕੀ ਹੋਇਆ? ਚਾਰ ਮਹੀਨੇ ਬੰਦੇ ਨੇ ਅੰਦਰ ਬਿਨਾਂ ਗੱਲ ਤੋਂ ਲਵਾਏ ਯਾਰ, ਅੰਦਰ ਬੈਰਕ ਦੇ ਉੱਤੇ ਕੈਮਰਾ ਲਵਾਇਆ, ਕਦੋਂ ਖਹਿਰਾ ਟੱਟੀ ਜਾਂਦਾ, ਕਦੋਂ ਪਿਸ਼ਾਬ ਜਾਂਦਾ, ਸਿੱਧਾ ਪੈਂਦਾ, ਵਿੰਗਾ ਪੈਂਦਾ, ਟੇਢਾ ਪੈਂਦਾ, ਕੀ ਖਾਂਦਾ ਕੀ ਪੀਂਦਾ, ਹਰ ਗੱਲ ਤੇ ਨਜ਼ਰ ਯਾਰ। ਇਹ ਇਹ ਬਾਰੀ ਇਹ ਇਹ ਕਦੇ ਅੱਜ ਤੇਰੇ ਕੋਲ, ਕੱਲ੍ਹ ਨੂੰ ਕਿਹਦਾ ਹੋਰ ਸਮਾਂ ਆ ਗਿਆ, ਫੇਰ ਫਿਰ ਲੋਕ ਕਹਿੰਦੇ ਯਾਰ ਦੁਸ਼ਮਣੀਆਂ ਕੱਢਣ ਤੇ ਆ ਜਾਂਦੇ ਆ ਲੋਕ। ਅੱਕਿਆ ਹੋਇਆ ਬੰਦਾ ਕਰਦਾ ਬਾਈ, ਅੱਕਿਆ ਹੋਇਆ ਬੰਦਾ ਇਹ ਰਾਹ ਅਪਣਾਉਂਦਾ ਯਾਰ, ਨਹੀਂ ਚਾਹੀਦਾ ਇਹ ਤੈਨੂੰ ਬਿਲਕੁਲ, ਮੈਂ ਕਹਿੰਦਾ ਨਹੀਂ ਚਾਹੀਦਾ। ਪੰਸਿਆ ਛੱਡ ਗੱਲ ਛੱਡ, ਬਾਰ-ਬਾਰ ਕਹਿਣਾ ਸੁਣ, ਇਤਿਹਾਸ 'ਚ ਲਿਖਿਆ ਜਾਏਗਾ ਕਿ ਕਿਹੜਾ ਗਦਾਰ ਹੋਇਆ, ਕਿਹੜਾ ਵਫਾਦਾਰ ਹੋਇਆ, ਕਿਹੜੇ ਨੇ ਕੀ ਕੀਤਾ। ਪਹਿਲਾਂ ਲਿਖੇ ਨਹੀਂ ਗਏ? ਅੱਜ ਕੀ ਲੋਕਾਂ ਖੰਡ ਪਾਉਂਦੇ ਆ ਬਾਦਲਾਂ ਨੂੰ, ਕਾਂਗਰਸੀਆਂ ਨੂੰ, ਲਿਖੇ ਨਹੀਂ ਗਏ? ਇੱਥੇ ਸੁਖਬੀਰ ਸਿੰਘ ਕੋਲ ਵੀ ਲਾਲ ਡੈਰੀ ਲੱਗੀ ਹੁੰਦੀ ਸੀ, ਲਾਲ ਡੈਰੀ, ਕਿ ਮੇਰਾ ਨਾਂ ਲਿਖ ਲਿਆ, ਫਲਾਣੇ ਦਾ ਲਿਖ ਲਿਆ, ਢਿਮਕਿਆ ਲਿਖ ਲਿਆ, ਲਿਖ ਲਿਆ ਨਾ। ਕਿੱਥੇ ਗਏ ਲਾਲ ਡੈਰੀਆਂ ਵਾਲੇ ਅੱਜ?
ਚਲੋ ਬਾਨਵੇਂ ਤਾਂ ਨਹੀਂ ਬੋਲ ਰਹੇ, ਘਰ ਦੇ ਪਰਿਵਾਰਕ ਮੈਂਬਰ ਕੋਈ ਸਲਾਹ ਦਿੰਦਾ ਹੋਊਗਾ ਵੀ ਨਾ ਇਹ ਆਪਣੇ ਹੀ ਆ ਪੁੱਤ।
ਇਹ ਪਤਾ ਨਹੀਂ ਕੀ ਤੋਂ ਸਲਾਹ ਲੈਂਦਾ, ਕਿਹੜੇ ਸਲਾਹਕਾਰ ਨੇ, ਪਤਾ ਹੀ ਨਹੀਂ ਹੈ। ਆਪਦੀ ਮਰਜ਼ੀ ਕਰਦਾ ਕਿ ਕਿਸੇ ਦੀ ਸਲਾਹ ਨਾਲ ਚੱਲਦਾ। ਇਹਦਾ ਉਹੀ ਗੱਲ ਆ ਗਈ ਨਾ, ਜਿਵੇਂ ਮੈਂ ਪਹਿਲਾਂ ਕਿਹਾ ਵੀ ਜਦੋਂ ਇੱਕ ਵਾਰੀ ਇਹਨਾਂ ਨੂੰ ਇਹ ਲੱਗਿਆ ਵੀ ਨਹੀਂ ਲੋਕ ਤਾਂ ਦੱਬੇ ਜਾਣਗੇ ਡੰਡੇ ਨਾਲ, ਦੱਬੇ ਹੀ ਪਏ ਨੇ ਨਾ ਲੋਕ, ਬੋਲਣ ਯਾਰ ਉੱਠ ਕੇ ਕੋਈ ਬੰਦਾ ਖੜਨ ਨੂੰ ਉਵੇਂ ਤਰੀਕੇ ਨਾਲ ਤਿਆਰ ਨਹੀਂ ਹੋਇਆ ਪਹਿਲਾਂ, ਤਾਂ ਉਵੇਂ ਹੁਣ ਆਹ ਮੰਨ ਲਓ ਅੱਜ ਹੋਰ ਪਰਚਾ ਦਿੱਤਾ, ਕੀ ਰੋਜ਼ ਗਾਊਗਾ, ਕੀ ਪੰਜ ਨੂੰ ਇਦੋਂ ਦਸ ਗੁਣਾ ਜ਼ਿਆਦਾ ਇਕੱਠ ਹੋਊਗਾ? ਇਹ ਉੱਤੇ ਖੜੀ ਆ ਗੱਲ, ਤੇ ਖੜਾਉਣੀ ਪੈਣੀ ਆ। ਅੱਜ ਨਿਕਲਿਓ ਘਰਾਂ ਚੋਂ, ਕੱਲ੍ਹ ਨੂੰ ਨਿਕਲੋ, ਨਿਕਲਣਾ ਪੈਣਾ, ਨਿਕਲੇ ਬਿਨਾਂ ਗੁਜ਼ਾਰਾ ਹੋਣਾ ਨਹੀਂ ਬਾਈ, ਇਹ ਗੱਲ ਯਾਦ ਰੱਖਿਓ। ਪਰ ਮੈਂ ਗੱਲ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਇਹ ਗੱਲ ਜਿਹੜੀ ਇਹ ਨੀਤੀ ਤੇ ਤੁਰਿਆ ਹੋਇਆ ਨਾ, ਇਹ ਤੁਰਿਆ ਹੋਇਆ ਉਸ ਨੀਤੀ ਦੇ ਉੱਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੜਕਾ ਕੇ ਜਵਾਨੀ ਨੂੰ ਗਲਤ ਰਾਹਾਂ ਤੇ ਪਾ ਕੇ ਤੇ ਉਹਨਾਂ ਦਾ ਸ਼ਿਕਾਰ ਖੇਡ ਗਈ।
ਉੱਥੋਂ ਬਚ ਜਿਓ। ਨੁਕਸਾਨ ਬਹੁਤ ਕਰਾਇਆ Punjab ਨੇ। ਇਹ ਕੰਮ ਗਲਤੀ ਕੋਈ ਵੀ ਅਜੇ ਕਦਮ ਨਾ ਚੱਕਿਓ। ਪਰ ਇਹਨਾਂ ਦੀ ਰਣਨੀਤੀ, ਇਹਨਾਂ ਦੀ ਵਿਉਂਤਬੰਦੀ ਪੂਰੀ ਬਣੀ ਹੋਈ ਹੈ ਵੀ Punjab ਸ਼ਾਂਤ ਕਿਉਂ, ਅੱਗ ਕਿਉਂ ਨਹੀਂ ਲੱਗ ਰਹੀ। ਇਹ ਬਲਦੀ ਦੇ ਬੂਥੇ 'ਚ Punjab ਨੂੰ ਦੇਣਗੇ ਦੇਣਗੇ, ਦੇਣਾ ਚਾਹੁੰਦੇ ਆ। ਸਿਆਣਪ ਰੱਖਿਓ ਤਾਂ ਕਿ ਮੈਂ ਅਸੀਂ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਆ ਯਾਰ, ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋਵੇ ਤੇ ਇਲਜ਼ਾਮ ਸਾਡੇ ਵਰਗਿਆਂ ਸਿਰ ਤੇ ਮੜ੍ਹ ਦਿੰਦੇ ਨੇ ਵੀ ਫਲਾਨੇ ਬੰਦੇ ਨੇ Punjab 'ਚ ਅੱਗ ਲਾਈ ਸੀ, ਫਲਾਨੇ ਨੇ ਐਂ ਕਿਹਾ ਸੀ। ਮੈਂ ਜਿੱਥੇ ਵੀ ਕਿਹਾ, ਜਿੱਥੇ ਵੀ ਗਿਆ, ਸ਼ਾਂਤਮਈ ਜਾਬਤੇ ਦੀ ਗੱਲ ਕੀਤੀ ਹੈ। ਜਾਤ ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਤੁਸੀਂ ਆਪਣਾ। ਅੱਜ ਤੁਸੀਂ ਦੇਖੋ, ਅੱਜ ਭਾਨੇ ਨੂੰ ਪਟਿਆਲੇ ਲਿਆਏ, ਭਾਨੇ ਨੇ ਮਾੜੀ ਜਿਹੀ ਬਾਂਹ ਚੱਕੀ, ਇੱਥੋਂ ਐ ਬਾਂਹ ਦੱਬ ਲਈ ਤੋਂ ਸਿਰ ਦੱਬ ਲਿਆ। ਹੱਦ ਹੋ ਗਈ ਯਾਰ। ਤੇ ਜਿਹੜੇ ਦੂਜੇ ਨੇ ਗੈਂਗਸਟਰ ਬੈਠੇ ਆ ਜੇਲ੍ਹਾਂ 'ਚ, ਉਹਨਾਂ ਨਾਲ ਕਿਵੇਂ ਹੱਸ ਹੱਸ ਫੋਟੋਆਂ ਕਰਾਉਂਦੇ ਆ, ਕਿਵੇਂ ਉਹਨਾਂ ਨੂੰ ਉਹਨਾਂ ਨਾਲ। ਹੁਣ ਇਹ ਤੁਸੀਂ ਹੋਰ ਦੇਖੋ, ਇਹ ਵੀ ਨਹੀਂ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਅੰਦਰ ਬੈਠੇ ਬੰਦਿਆਂ ਦਾ ਨੁਕਸਾਨ ਕਰਾ ਦੇਣ, ਜਿਹੜੇ ਨਾ ਅੰਦਰ ਨਾ ਬਾਹਰ, ਜਿੱਥੇ ਵੀ ਮੰਨ ਲਾ ਮੰਨ ਲਾ ਹੁਣ ਮੰਨ ਲਓ ਭਾਨਾ ਕਿਸੇ jail ਛੱਡਿਆ ਜਾਂਦਾ, ਜਿਹੜੇ ਮਰਜ਼ੀ ਉੱਥੇ ਚਾਰ ਬੰਦਿਆਂ ਨੂੰ ਕਹਿ ਕੇ ਜੋ ਮਰਜ਼ੀ ਅੰਦਰ ਬੰਦੇ ਦਾ ਨੁਕਸਾਨ ਮਰਵਾ ਸਕਦੇ ਨੇ। ਬਹੁਤ ਵੱਡੀ ਗੱਲ ਹੈ ਇਹ। ਜਾਂ ਕੋਈ ਕੋਈ ਚੀਜ਼ ਹੀ ਕੋਈ ਇਹੋ ਜਿਹੀ ਕੋਈ ਜ਼ਹਿਰੀਲੀ ਚੀਜ਼ ਹੀ ਕਿਸੇ ਖਾਣੇ ਦਾਣੇ 'ਚ ਪਾ ਕੇ ਦੇਤੀ, ਅੱਗੇ ਕਿਹੜਾ ਬੰਦੇ ਮਰਵਾਏ ਨਹੀਂ ਜੇਲ੍ਹਾਂ 'ਚ ਇਹਨਾਂ ਨੇ। ਇਹ ਇਹ Punjab ਦੀ ਜਵਾਨੀ ਨਾ ਹੋਣ ਲੱਗ ਗਿਆ। ਹੁਣ ਤੁਸੀਂ ਸੋਚ ਲੈਣਾ Punjab ਦੇ ਲੋਕ ਵੀ ਐਂ ਘਾਣ ਕਰਾਉਣਾ, ਐਂ ਮਰਵਾਉਣੇ ਆਪਣੇ ਬੰਦੇ, ਘੁੱਟ ਕੇ ਲੜਨਾ।
bhagwant ਵਾਲਾ ਤੁਹਾਨੂੰ ਇਹ ਤਾਂ ਨਹੀਂ ਕਿਤੇ ਲੱਗ ਰਿਹਾ, ਕਿਉਂਕਿ bhagwant mann ਨੇ ਇੱਕ ਗੱਲ ਜ਼ੋਰ ਦੇ ਕੇ ਕਹੀ ਆ ਮੈਨੂੰ, ਉਹ ਕਹਿੰਦੇ ਫੋਨ ਆ ਰਹੇ ਲੋਕਾਂ ਦੇ, ਕਮੈਂਟ ਵੀ ਕਰ ਰਹੇ ਆ ਵੀ ਇੱਕ ਗੱਲ ਦੇ ਤਾਂ ਬਾਕੀ ਛੱਡੋ, ਇੱਕ ਗੱਲ ਦੀ ਰਾਹਤ ਮਿਲ ਗਈ, ਝੂਠੇ ਪਰਚੇ ਪੈਣੇ ਤਾਂ ਬੰਦ ਹੋਏ ਘੱਟੋ ਘੱਟ।
ਹਾਂ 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 ਹਾਂ, ਬਿਲਕੁਲ। ਆ ਹੁਣ ਸਾਰਾ ਤੁਹਾਡੇ ਸਾਹਮਣੇ ਆ। ਕਿਸੇ ਨੂੰ ਚੈਨੀ ਚੋਰ ਬਣਾ ਦਿਓ, ਕਿਸੇ ਨੂੰ ਫਰੌਤੀਆਂ ਮੰਗਣ ਵਾਲਾ ਬਣਾ ਦਿਓ, ਕਿਸੇ ਨੂੰ ਡਾਕੂ ਲੁਟੇਰਾ ਬਣਾ ਦਿਓ। ਇੰਨੇ ਯਾਰ ਘਟੀਆ। ਤੁਸੀਂ ਗੱਲ ਦੇਖੋ, ਗੁਰਦੀਪ
ਕਿਤੇ ਇਹ ਤਾਂ ਨਹੀਂ ਵੀ ਜੇ ਹਜ਼ਾਰ ਏਜੰਟ ਆ ਤਾਂ ਇੱਕ ਦਸ ਹਜ਼ਾਰ ਲੈ ਕੇ ਜਿਹੜੇ ਆ ਬ- ਗਰੀਬ ਆਏ ਹੋਏ ਆ, ਜਿਹੜੇ ਕਹਿੰਦੇ ਵੀ ਸਾਡੇ ਲਈ ਕਿ ਭਾਨੇ ਨਾਲ ਇਹ ਕੀਤਾ ਇਹ ਕੀਤਾ, ਕਿਤੇ ਉਹਨਾਂ ਏਜੰਟਾਂ ਤੋਂ ਪੈਸੇ ਲੈ ਲੈ ਕੇ ਇਹਨਾਂ ਦਾ ਭਲਾ ਕਰੀ ਜਾਂਦੇ ਹੋਵੇ, ਇਸ ਤਰ੍ਹਾਂ ਦਾ ਤਾਂ ਨਹੀਂਗਾ?
ਦਸ ਹਜ਼ਾਰ ਰੁਪਈਆ ਲੂ, ਫਿਰ ਦਸ ਹਜ਼ਾਰ ਨਾਲ ਕਿੰਨੇ ਕੁ ਦਾ ਫਲਾ ਹੋ ਜੂ? ਕੋਈ ਗੱਲ ਇਲਜ਼ਾਮ ਤਾਂ ਘੱਟੋ ਘੱਟ ਲਾ ਦਸ ਲੱਖ ਦਾ ਤਾਂ ਲਾ ਦਿੰਦੇ ਯਾਰ। ਦਸ ਹਜ਼ਾਰ ਰੁਪਏ ਦੀ ਚਾਹ ਪਿਆ ਆਂਦਾ ਹੋਣਾ ਉਹ ਆਪਦਾ, ਉਹਨੂੰ ਕਹਿੰਦੇ ਕਮਾਈ ਕਿੱਥੋਂ ਹੈ? YouTube channel ਆ ਉਹਦਾ, Facebook ਪੇਜ ਆ ਉਹਦਾ, ਪੈਲੀ ਵੀ ਹੈਗੀ ਵਧੀਆ ਉਹਦੇ ਕੋਲੇ, ਮਤਲਬ ਕਿ ਆਪਦੇ ਖਾਣ ਜੋਗਰੀ। ਹੋਰ ਭਾਨਾ ਮਲੰਗ ਤੁਰਿਆ ਫਿਰਦਾ ਸੀਗਾ ਯਾਰ ਵੀ ਦਸ ਹਜ਼ਾਰ ਰੁਪਏ ਕਿਸੇ ਤੋਂ ਮੰਗ ਲਿਆ ਹੋਣਾ। ਤੁਸੀਂ ਇਹ ਦੇਖੋ, ਗੁਰਦੀਪ ਜੁਝਾਰ ਵਾਲਾ ਦਸ ਹਜ਼ਾਰ ਦਸ ਹਜ਼ਾਰ ਕਰੋੜ ਦਾ ਮਾਲਕ ਹੈ ਲੁਧਿਆਣੇ ਵਾਲਾ, ਉਹਦੇ ਪਰਚਾ ਕੀ ਦਿੱਤਾ? ਚੈਨੀ ਚੋਰੀ ਦਾ। ਦਸ ਹਜ਼ਾਰ ਕਰੋੜ ਦਾ ਮਾਲਕ ਬੰਦਾ ਕੋਈ ਪੰਜਾਹ ਹਜ਼ਾਰ ਦੀ ਚੈਨੀ ਖੋਹੂਗਾ? ਯਾਰ ਕਹਾਣੀ ਦੇਖੋ ਕਿੱਧਰ ਨੂੰ ਜਾ ਰਹੀ ਹੈ ਯਾਰ।
ਸੋ ਰੱਬ ਦਾ ਖੌਫ ਖਾ bhagwant, ਰੱਬ ਦਾ ਖੌਫ ਖਾ। ਉਹ ਪ੍ਰਮਾਤਮਾ ਦੇ ਘਰੇ ਦੇਰ ਜ਼ਰੂਰ ਹੈ, ਹਨੇਰ ਨਹੀਂ। ਇਨਸਾਫ ਚੰਗੇ ਦਾ ਵੀ ਮਾੜੇ ਦਾ ਵੀ ਪ੍ਰਮਾਤਮਾ ਕਰਦਾ। ਇਹ ਕੰਮ ਗਲਤ ਨਾ ਕਰ, ਗਲਤ ਲੀਹਾਂ ਤੇ Punjab ਦੀ ਜਵਾਨੀ ਨਾ ਤੋਰ। ਆਹ ਡਰੋਂ ਮੈਂ ਇੰਨਾ ਜ਼ੋਰ ਲਾਉਣਾ ਥਲੀ Punjab ਦੀ ਜਵਾਨੀ ਨੂੰ, ਉਹ ਬਾਹਰ ਨਾ ਜਾਓ, ਓਏ ਬਾਹਰ ਨਾ ਜਾਓ, ਓਏ Punjab ਸਾਂਭ ਲਓ, ਓਏ Punjab ਖਾਲੀ ਹੋ ਚੱਲਿਆ। ਜੇ ਆਹ ਡਰ ਪੈ ਗਿਆ ਜਵਾਨੀ ਦੇ ਅੰਦਰ, ਇੱਥੇ ਰਹੂ ਕੌਣ ਯਾਰ? ਇਹ ਕਹਿੰਦਾ ਗੋਰੇ ਨੌਕਰੀਆਂ ਕਰਨ ਆਉਣਗੇ, ਉਹ ਮੈਂ ਕਹਿੰਦਾ ਸਾਡੇ ਵਾਲੇ ਨਹੀਂ ਰਹਿਣੇ ਇੱਥੇ ਯਾਰ। ਅਗਲਾ ਕਹਿੰਦਾ ਇੱਥੇ ਤਾਂ ਆਹ ਕੁਛ ਹੁੰਦਾ, ਮਾੜਾ ਜਿਹਾ ਬੋਲੇ ਚੱਕ ਕੇ ਪਰਚਾ, ਮਾੜਾ ਕੋਈ ਟਿੱਪਣੀ ਵੀ ਕਰਦੇ, ਕੋਈ ਥੱਲੇ ਕਮੈਂਟ ਟਿੱਪਣੀ ਕਰਦੇ, ਨਾਲ ਹੀ ਨਾਲ ਪਰਚਾ। ਚਲੋ ਜੀ, ਇੱਥੋਂ ਤੱਕ ਵੀ ਸਾਨੂੰ ਆਜ਼ਾਦੀ ਨਹੀਂ ਵੀ ਅਸੀਂ Facebook ਦੇ ਉੱਤੇ ਕੋਈ ਕਮੈਂਟ ਟਿੱਪਣੀ ਵੀ ਨਹੀਂ ਕਰ ਸਕਦੇ ਯਾਰ।
ਸੋ ਬਿਲਕੁਲ ਇਹ ਸਾਨੂੰ Lakha Sidhana, ਸੋ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ Bhana Sidhu ਦੇ ਉੱਤੇ ਅੱਜ ਚੌਥਾ ਪਰਚਾ ਮੋਹਾਲੀ ਦੇ ਵਿੱਚ ਦਰਜ ਕਰ ਦਿੱਤਾ ਗਿਆ ਹੈ। ਸੋ ਪੰਜ ਤਰੀਕ ਦੀ ਕਾਲ ਹੈ, ਤਾਂ ਹੁਣ ਵੇਖਣਾ ਹੋਊਗਾ ਵੀ ਪੰਜ ਤਰੀਕ ਨੂੰ ਜਿਹੜਾ ਇਕੱਠ ਹੁੰਦਾ ਹੈ, bhagwant mann ਦੀ ਕੋਠੀ ਘੇਰਨ ਦਾ ਐਲਾਨ ਹੈ। ਸੋ ਵੇਖਣਾ ਹੋਊਗਾ ਵੀ ਇਹ ਐਲਾਨ ਕਿੰਨਾ ਕੁ ਸਫਲ ਹੁੰਦਾ ਹੈ, ਪ੍ਰਸ਼ਾਸਨ ਕਿਵੇਂ ਆਪਣਾ ਜ਼ੋਰ ਲਗਾਉਂਦਾ ਹੈ ਤੇ ਲੋਕ ਫਿਰ ਉਸ ਜ਼ੋਰ ਨੂੰ ਕਿਵੇਂ ਸਹਿਣ ਕਰਦੇ ਨੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel, kotduna.